ਆਹ ਰਾਹ ਜਾਂਦਾ ਆ ਜਿਹੜਾ ਧੱਕਾ ਬਸਤੀ ਨੂੰ ਜਾਂਦਾ ਆ, ਸਾਰਾ ਹੜਾਤਾ ਆ ਪਾਣੀ ਨੇ। ਇਹ ਕਿੱਦਣ ਆਇਆ ਜੀ ਪਾਣੀ? ਇਹ ਕਿੰਨੀ ਤਰੀਕ ਨੂੰ ਆਇਆ?
ਇਹ ਦੋ ਤਰੀਕ ਦੀ ਰਾਤ ਨੂੰ ਆਇਆ ਜੀ।
ਇਹ ਚ ਘਰ ਵੀ ਇੱਕ ਸੌ ਵੀਹ ਆ, ਇੱਕ ਸੌ ਵੀਹ ਦੇ ਘਰ ਕਰੀਬ ਘਰ ਆ ਤੇ ਵਿੱਚ ਸਰਕਾਰੀ ਸਕੂਲ ਆ, ਪ੍ਰਾਇਮਰੀ ਸਰਕਾਰੀ ਸਕੂਲ ਆ।
ਅੱਛਾ ਜੀ ਜੀ।
ਤੇ ਸਰਕਾਰ ਨੂੰ ਇਹ ਵੀ ਨਹੀਂ ਹੁਣ ਦੀਦਾ ਵੀ ਆ ਹੁਣ ਪਾਣੀ ਆ ਗਿਆ ਤੇ ਬੱਚੇ ਕਿੱਥੇ ਸਕੂਲ ਜਾਣਗੇ।
ਇਹ ਸਾਰੀ ਬਸਤੀ ਦੇ ਲੋਕ ਜਿਹੜੇ ਆ ਉਹ ਇਸ ਬੰਨ੍ਹ ਤੇ ਆ ਕੇ ਰਹਿ ਰਹੇ ਆ। ਮੰਡਾਲਾ ਛੰਨਾ ਵਾਲੇ ਵੀ ਜਾਂ ਇਸ ਤੋਂ ਅਗਲੇ ਪਿੰਡ ਵੀ ਜਿੰਨੇ ਆ, ਇਹਨਾਂ ਦੀ ਵੀ ਨਾਲ ਲੱਗਦੀ ਜਿੰਨੀ ਪੈਲੀ ਸੀ ਸਾਰੀ ਹੜ ਚੁੱਕੀ ਆ।
ਪਹਿਲੋਂ ਸਾਨੂੰ ਉੱਨੀ ਚ, ਫੇਰ ਤੇਈ ਚ, ਹੁਣ ਫੇਰ ਪੈ ਗਈ।
ਤੇ ਜਦੋਂ ਤੇਈ ਦੇ ਵਿੱਚ ਹੜ੍ਹ ਆਏ ਤਾਂ ਉਦੋਂ ਟੁੱਟ ਗਿਆ ਤੇ ਉਸ ਤੋਂ ਬਾਅਦ ਜਿਹੜਾ ਧੁੱਸੀ ਬੰਨ੍ਹ ਉਹਨੂੰ ਬੰਨ੍ਹ ਦਿੱਤਾ। ਇਹ ਜਿਹੜੀ ਨੋਚ ਆ ਇਹਨੂੰ ਇਹਨਾਂ ਨੇ ਨਹੀਂ ਬੰਨਿਆ। ਉਦੋਂ ਖਾਲਸਾ ਏਡ ਨੇ ਸਾਡੇ ਇਲਾਕੇ ਦੇ ਵਿੱਚ ਇੱਥੇ ਬਹੁਤ ਕੰਮ ਕੀਤਾ। ਇਸ ਤੋਂ ਅੱਗੇ ਬੰਨ੍ਹ ਸੀ, ਉਹ ਉਹ ਡੈਮੇਜ ਹੋਇਆ ਸੀ, ਉਹਨਾਂ ਨੇ ਪੂਰਨ ਤੌਰ ਤੇ ਬੰਨ੍ਹ ਕੇ ਜਿੰਨੇ ਇਲਾਕੇ ਦੀਆਂ ਜ਼ਮੀਨਾਂ ਖਰਾਬ ਹੋਈਆਂ ਸੀ ਸਾਰੀਆਂ ਨੂੰ ਪੱਧਰ ਕਰਕੇ ਉਹਨਾਂ ਦੇ ਵਿੱਚ ਬਿਜਾਈ ਕਰਕੇ ਮੁੜ ਵਸੇਬਾ ਕਰ ਦਿੱਤਾ ਸੀ।
ਤੁਸੀਂ ਵਾ ਨਾ ਜਿਹੜਾ ਇਸ ਜਗ੍ਹਾ ਨਾਲੋਂ ਸੱਤ ਅੱਠ ਫੁੱਟ ਨੀਵੀਂ ਜਗ੍ਹਾ ਤੇ ਆ, ਜਦੋਂ ਇੱਥੋਂ ਪਾਣੀ ਪੈਂਦਾ ਨਾ ਉਹਨੂੰ ਟੱਕਰ ਵੱਜਦੀ ਆ, ਉਹ ਟੁੱਟਦਾ ਵਾ।
ਅੱਛਾ ਜੀ।
ਐਰਕੀ ਉਹ ਤਾਂ ਬਚ ਗਿਆ, ਉੱਥੇ ਕਰੋੜ ਦੇ ਰੁਪਈਆ ਲਾ ਕੇ ਖਰਚਾ ਆ ਗਿਆ ਸਰਕਾਰ ਦਾ।
ਓਏ ਹੋਏ ਹੋਏ। ਅੱਛਾ ਜੀ।
ਇੱਥੇ ਵੀਹ ਲੱਖ ਰੁਪਈਆ ਨਹੀਂ ਲਾ ਸਕੇ, ਉੱਥੇ ਕਰੋੜ ਰੁਪਈਆ ਲਾਤਾ, ਫੌਜ ਵੀ ਆ ਗਈ।
ਮਾਸੂਮ ਬੱਚੇ ਜਿਹੜੇ ਆ ਉਹ ਇਹਨਾਂ ਦੇ ਚਿਹਰੇ ਤੇ ਭਾਵੇਂ ਹਾਸੇ ਆ, ਇਹਨਾਂ ਵਿਚਾਰਿਆਂ ਨੂੰ ਕੀ ਪਤਾ ਆ ਕਿ ਸਾਡੇ ਨਾਲ ਕੀ ਬੀਤ ਰਹੀ ਆ। ਧੱਕਾ ਬਸਤੀ ਫਿਰ ਆਏ ਆ। ਧੱਕਾ ਬਸਤੀ ਦੇ ਵਿੱਚ ਕੁਦਰਤ ਫਿਰ ਧੱਕਾ ਕਰ ਗਈ ਆ। ਪਿੰਡ ਅਸਲ 'ਚ ਇਹ ਜੀ ਗੱਟਾ ਮੁੰਡੀ ਕਾਸੂ, ਤੇ ਉਸ ਪਿੰਡ ਦੀ ਇੱਕ ਬਸਤੀ, ਇੱਕ ਧੱਕਾ ਬਸਤੀ, ਤੇ ਗੱਟਾ ਮੁੰਡੀ ਕਾਸੂ ਪਿੰਡ ਦੇ ਜ਼ਮੀਨਾਂ ਜਿਹੜੀਆਂ ਮੈਂ ਥੋੜੇ ਦਿਨ ਪਹਿਲਾਂ ਦਿਖਾਉਂਦਾ ਹਟਿਆ, ਉੱਥੇ ਫਿਰ ਪਾਣੀ ਆ ਗਿਆ ਤੇ ਨੁਕਸਾਨ ਬਹੁਤ ਜ਼ਿਆਦਾ ਫਿਰ ਹੋ ਗਿਆ। ਆਹ ਰਾਹ ਜਾਂਦਾ ਆ ਜਿਹੜਾ ਧੱਕਾ ਬਸਤੀ ਨੂੰ ਜਾਂਦਾ ਆ। ਆਹ ਤੁਹਾਨੂੰ ਅੱਗੇ ਵੀ ਉਸ ਦਿਨ ਦਿਖਾਲਦੇ ਸੀਗੇ, ਇੱਥੇ ਪਿੰਡ ਵਾਲੇ ਇਹ ਤੇ ਰੇਤਾ ਜਾਂ ਕਹ ਲਓ ਮਿੱਟੀ ਪਾ ਰਹੇ ਸੀਗੇ। ਆ ਪਾਣੀ ਹੜਾ ਕੇ ਲੈ ਗਿਆ ਕੋਠੇ ਤੇ। ਦੇਖੋ ਜੀ ਕਿੱਡਾ ਵੱਡਾ ਰਾਹ ਜਿਹੜਾ ਸੀ ਉਹ ਸਾਰਾ ਹੜਾਤਾ ਆ ਪਾਣੀ ਨੇ। ਇਹ ਕਿੱਦਣ ਆਇਆ ਜੀ ਪਾਣੀ? ਇਹ ਕਿੰਨੀ ਤਰੀਕ ਨੂੰ ਆਇਆ?
ਇਹ ਦੋ ਤਰੀਕ ਦੀ ਰਾਤ ਨੂੰ ਆਇਆ ਜੀ। ਸਾਢੇ ਸਾਢੇ ਬਾਰਾਂ ਵਜੇ ਉਧਰੋਂ ਬੰਨ ਟੁੱਟਾ ਰਾਤ ਨੂੰ, ਤੇ ਉੱਦਾਂ ਇੱਧਰ ਇੱਥੇ ਫਿਰ ਸਵੇਰੇ ਛੇ ਵਜੇ ਪਹੁੰਚਿਆ ਵਾ ਵੀ ਜਦੋਂ ਪੈਲੀਆਂ ਭਰ ਕੇ ਸਾਰਾ ਜਿੰਨਾ ਏਰੀਆ ਭਰ ਕੇ।
ਦੋ ਤਰੀਕ ਰਾਤ। ਅੱਛਾ ਜੀ। ਹੂੰ। ਜਿਹੜਾ ਮੇਨ ਬੰਨ ਤੁਸੀਂ ਉਸ ਦਿਨ ਜ਼ਿਕਰ ਕਰਦੇ ਸੀ, ਤੇ ਇਹਨੂੰ ਬਾਈ ਜੀ ਜਿੱਦਾਂ ਤੁਸੀਂ ਉਸ ਦਿਨ ਮਿੱਟੀ ਪਾਉਂਦੇ ਸੀਗੇ, ਸਾਰੇ ਲੱਗੀ ਹੀ ਸੰਗਤ,
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਤੇ ਉਹ ਫਿਰ ਮਜ਼ਬੂਤ ਇੰਨਾ ਹੈ ਨਹੀਂ ਸੀ ਵੀ ਪਾਣੀ ਰੋਕ ਸਕਦਾ।
ਨਹੀਂ, ਮਜ਼ਬੂਤ ਇਧਰੋਂ ਹੈਗਾ ਸੀ, ਅਜੇ ਪਾਣੀ ਇਧਰੋਂ ਬਰਾਬਰ ਆਇਆ ਸੀ, ਉਧਰੋਂ ਖੁੱਡ ਪੈ ਕੇ ਰੁੜ ਗਿਆ।
ਹਾਂ। ਓਹੋ।
ਵਿੱਚ ਬੰਦਾ ਵੀ ਬੈਠਾ, ਬੰਦਾ ਸਾਡਾ ਅੱਗੇ ਰੁੜ ਗਿਆ, ਵਿੱਚ ਦੀ ਖੁੱਡ ਦੇ ਵਿੱਚ ਦੀ ਨਿਕਲ ਗਿਆ।
ਅੱਛਾ ਜੀ। ਅੱਛਾ ਜੀ।
ਤੇ ਉਹਦੇ ਉਹ ਟੁੱਟਣ ਕਾਰਨ ਫੇਰ ਇਹਦੇ ਵਿੱਚ ਪਾਣੀ ਆ ਗਿਆ।
ਉਹਦਾ ਬਚਾਅ ਹੋ ਗਿਆ ਸੀ ਉਹਨਾਂ ਦਾ?
ਉਹ ਵੈਸੇ ਉਹ ਜਿਹੜਾ ਰੁੜਿਆ ਵਾ ਨਾ, ਉਹ ਬੰਨ ਲੱਗੀ ਇੱਕ ਕਿਨਾਰੇ ਤੇ,
ਉਹ ਫੜ ਲਏ।
ਅੱਛਾ ਜੀ।
ਜੇ ਢਾਹ ਲਾ ਕੇ ਢਾਹ ਦੇ ਨਾਲ ਉਹਦਾ ਨੁਕਸਾਨ ਹੋਇਆ। ਜਿਹੜਾ ਅਸਲ ਵਿੱਚ ਸੈਂਕ ਬੰਨ ਆ, ਇਹ ਸੈਂਕ ਬੰਨ ਭਾਨੇਵਾਲ ਤੋਂ ਚੱਲਦਾ ਵਾ।
ਹੂੰ ਹੂੰ
ਉਹਦੇ ਵਿੱਚ ਜਿਹੜਾ ਸਰਕਾਰ ਨੇ ਦੋ ਹਜ਼ਾਰ ਫੁੱਟ ਦਾ ਵਕਬਾ ਛੱਡਤਾ ਵਾ, ਜਿਹਦੇ ਵਿੱਚ ਮਿੱਟੀ ਨਹੀਂ ਪਾਈ, ਜਿਹਦਾ ਜਿਹੜਾ ਇਸ ਪਾਣੀ ਦਾ ਕਾਰਨ ਆ।
ਹੂੰ ਅੱਛਾ।
ਇਹ ਜਿਉਂ ਸਾਡਾ ਸਰਕਾਰ ਹੈ, ਅਸੀਂ ਤੇਈ ਤੋਂ ਲੈ ਕੇ ਬੈਠੇ ਨਹੀਂ, ਦਰਖਾਸਤਾਂ ਦਿੱਤੀਆਂ ਡੀਸੀ ਦੇ ਵੀ, ਐਸਡੀਐਮ ਦੇ ਵੀ, ਜਲ ਵਿਭਾਗ ਵਾਲੇ ਦੇ ਵੀ ਅਸੀਂ ਪਹੁੰਚ ਕੀਤੀ ਆ, ਦਰਖਾਸਤਾਂ ਉਹਨਾਂ ਦੇ ਵੀ ਦਿੱਤੀਆਂ।
ਜੀ। ਅੱਛਾ ਜੀ।
ਸਾਨੂੰ ਇਹੋ ਹੀ ਭਰੋਸਾ ਦੇਈ ਗਿਆ ਵੀ ਅੱਜ ਕਰਦੇ ਕੱਲ੍ਹ ਕਰਦੇ ਆ, ਤੇ ਸਾਨੂੰ ਫੇਰ ਡੋਬ ਕੇ ਰੱਖਤਾ ਤੇਈ ਆਂਗ।
ਗੱਲ ਕਰਦੇ ਆ। ਓਏ,
ਪਹਿਲਾਂ ਉੱਨੀ ਚ ਪਾਣੀ ਆਇਆ, ਫਿਰ ਤੇਈ ਚ ਆਇਆ। ਸਾਲ ਸਾਲ ਫਸਲਾਂ ਨਹੀਂ ਹੁੰਦੀਆਂ। ਹੁਣ ਪਾਣੀ ਆ ਗਿਆ, ਹੁਣ ਵੀ ਕਣਕ ਨਹੀਂ ਬੀਜੀ ਜਾਣੀ। ਇਹ ਜ਼ਿਮੀਂਦਾਰ ਕਿੱਧਰ ਜਾਊਗਾ ਜਿਹਦਾ ਫਸਲ ਤੋਂ ਗੁਜ਼ਾਰਾ ਵਾ?
ਬਿਲਕੁਲ ਬਿਲਕੁਲ ਬਿਲਕੁਲ। ਔਰ ਜ਼ਿਮੀਂਦਾਰ ਵੀ ਕਿੱਧਰ ਜਾਊਗਾ, ਤੇ ਉਹ ਜਿਹੜੇ ਲੋਕ ਬੈਠੇ ਆ, ਕੋਈ ਵਿਚਾਰਾ ਗਰੀਬ ਆ, ਕੋਈ ਦਿਹਾੜੀਦਾਰ ਆ, ਜਿਹਦਾ ਘਰ ਹੀ ਇਸ ਤਰ੍ਹਾਂ ਚਲਾ ਗਿਆ ਜਾਂ ਕਿਸੇ ਦਾ ਹੋਰ ਕੋਈ ਨੁਕਸਾਨ ਇਦਾਂ ਹੋ ਗਿਆ, ਮਾਲ ਡੰਗਰ ਹੜ ਗਿਆ ਯਾਰ, ਉਹ ਵੀ ਕਿੱਥੇ ਜਾਊਗਾ? ਤੁਸੀਂ ਉੱਥੇ ਉਧਰ ਮਿੱਟੀ ਪਾਉਂਦੇ ਸੀ, ਲੱਗਦਾ ਨਹੀਂ ਸੀ ਵੀ ਇਹ ਮਜ਼ਬੂਤੀ ਰੋਕ ਜਾਊਗਾ?
ਹਾਂਜੀ,
ਮਿੱਟੀ ਤਾਂ ਤੁਸੀਂ ਬੜੇ ਜੋਰਾਂ ਸ਼ੋਰਾਂ ਨਾਲ ਪਾਉਂਦੇ ਸੀ ਮੇਰੇ ਖਿਆਲ ਨਾਲ ਕਾਫੀ।
ਮਜ਼ਬੂਤੀ ਸਾਨੂੰ ਇਹ ਅਸੀਂ ਤੇ ਮਜ਼ਬੂਤ ਕੀਤਾ ਸੀ, ਹੁਣ ਪਾਣੀ ਵੱਧ ਆ ਜਾਊਗਾ ਤੇ ਫਿਰ ਜੇ ਸਾਨੂੰ ਉਹ ਬੰਨ, ਜੇ ਉਹ ਬੰਨ ਵੱਜਿਆ ਹੋਵੇ ਫਿਰ ਸਾਨੂੰ ਕੋਈ ਡਰ ਨਹੀਂਗਾ।
ਓਏ ਹੋਏ, ਪਾਣੀ ਹੁਣ ਇਹ ਜਿਹੜਾ ਨਿਕਲ ਜਾਊਗਾ ਆਹ ਸਾਰਾ।
ਨਹੀਂ ਜੀ, ਨਿਕਲਣਾ ਨਹੀਂ,
ਨਹੀਂ ਨਿਕਲਦਾ ਨਹੀਂ।
ਆ ਜਾਓ ਜੀ,
ਮੋਟਰਾਂ ਮੋਟਰਾਂ ਲਾ ਕੇ ਕੱਢਣਾ ਪੈਣਾ ਵਾ।
ਆਹ ਵਾਲਾ।
ਹਾਂਜੀ ਹਾਂਜੀ, ਆਹ ਪੈਲੀਆਂ 'ਚੋਂ ਪਾਣੀ ਜੇ ਮੋਟਰਾਂ ਮੋਟਰਾਂ ਕਿਤੇ ਮਿਲਣਗੀਆਂ ਤੇ ਫਿਰ ਨਿਕਲਣਾ ਵਾ, ਜੇ ਨਾ
ਹਾਂਜੀ
ਇਹਦਾ ਪ੍ਰਸ਼ਾਸਨ ਨੂੰ ਜਾਂ ਸੰਗਤ ਨੂੰ ਬੇਨਤੀ ਆ ਵੀ ਸਾਡਾ ਮੋਟਰਾਂ ਲਾ ਕੇ ਕਿਸੇ ਤਰ੍ਹਾਂ ਪਾਣੀ ਕੱਢਿਆ ਜਾਵੇ।
ਮਿਲੀਆਂ ਤੇ ਇਹ ਪਾਣੀ ਇੱਥੇ ਇਹ ਵੀਰ ਜੀ ਇੱਥੇ ਫਸਲ ਨਹੀਂ ਕੋਈ ਬੀਜੀ ਜਾਣੀ, ਨਾ ਕੋਈ ਕਣਕ ਨਾ ਕੋਈ ਕੁਛ ਨਹੀਂ, ਸਾਲ ਇੱਕ ਵੀ ਉੱਦਾਂ ਹੀ ਰਹਿਣਗੇ।
ਹਾਂਜੀ, ਸਾਲ ਇੱਕ ਦੀ ਮਾਰ ਆ।
ਸਾਲ ਦੀ ਮਾਰ ਆ।
ਹਾਂਜੀ ਹਾਂਜੀ, ਵੀ ਝੋਨਾ ਗਿਆ, ਕਣਕ ਨਾ ਬੀਜੇਗੀ ਤੇ ਗਾਂਹ ਮੁੜ ਕੇ ਕਿਹੜਾ ਵੀ।
ਓਏ ਹੋਏ
ਪੈਰ ਤਲਕ ਜਾਣਾ ਤੂੰ
ਬਈ, ਬਹੁਤ ਜ਼ਿਆਦਾ ਤਿਲਕਣ ਆ ਭਾਜੀ, ਹੈਂ ਗਾਹਾਂ ਜਾਣਾ ਪੋਸੀਬਲ ਨਹੀਂ ਹੈਗਾ ਇਹਦੇ ਵਿੱਚ, ਬਹੁਤ ਜ਼ਿਆਦਾ ਤਿਲਕਣ ਆ।
ਤਿਲਕਣ ਬਹੁਤ ਜ਼ਿਆਦਾ, ਉਹ ਪਾਣੀ ਵੀ ਅੱਗੇ ਜ਼ਿਆਦਾ।
ਹਾਂ, ਪਾਣੀ ਵੀ ਜ਼ਿਆਦਾ ਆ। ਹਾਂਜੀ,
ਤੇਈ ਚ ਆਇਆ, ਚੌਵੀ ਬਚਿਆ, ਆ ਫੇਰ ਆ ਗਿਆ, ਪੱਚੀ ਚ ਫੇਰ ਆ ਗਿਆ।
ਪੱਚੀ ਚ ਫੇਰ ਆ ਗਿਆ।
ਉਦੋਂ ਵੀ ਸਾਡਾ ਕੁਛ ਨਹੀਂ ਬੀਜਿਆ ਗਿਆ। ਜਦੋਂ ਤੇਈ ਤੋਂ ਆਇਆ ਵੀ ਦਸ ਜੁਲਾਈ ਨੂੰ ਆ ਗਿਆ ਸੀ ਤੇ ਜੁਲਾਈ ਤੋਂ ਬਾਅਦ ਮੁੜ ਕੇ ਕਣਕਾਂ ਨਹੀਂ ਬੀਜੀਆਂ ਗਈਆਂ।
ਹਾਂਜੀ। ਹੂੰ
ਫਿਰ ਉਹ ਬਾਅਦ ਚ ਬੱਤਰ ਆਇਆ, ਮਕਈਆਂ ਮਕਈਆਂ ਲਾਈਆਂ
ਹੁਣ ਤਾਂ ਗਾਹ ਵਿਆਹੀ ਲੱਗ ਗਏ ਆ, ਹੁਣ ਕੀ
ਹੂੰ
ਤੇ ਹੁਣ ਤੇ ਆਇਆ ਲੇਟ ਆ, ਤੇ ਹੁਣ ਕਿੱਥੋਂ ਬੀਜੇ ਇਹਨੂੰ?
ਬੀਜੀਆਂ ਜਾਣੀਆਂ।
ਨਹੀਂ, ਆ ਜਿਹੜੀ ਗੱਬ ਆ ਨਾ ਵਿੱਚ ਆ ਰਹੀ, ਇਹ ਹੈ ਵੀ ਬਹੁਤ ਖਤਰਨਾਕ ਆ।
ਹਾਂਜੀ ਹਾਂਜੀ
ਇਹ ਇਹਨੂੰ ਸਾਫ਼ ਕਰਨਾ ਸੌਖਾ ਨਹੀਂ ਹੈਗਾ, ਕਿਉਂਕਿ ਇਹ ਤੇ ਤਿਲਕਣੀ ਇੰਨੀ ਆ, ਬਹੁਤ ਜ਼ਿਆਦਾ ਤਿਲਕਣ ਆ।
ਹਾਂਜੀ ਹਾਂਜੀ, ਤਿਲਕਣ ਬਹੁਤ ਆ।
ਇਹਨੂੰ ਸਾਫ਼ ਕਰਨਾ, ਇਹਦੇ ਤੇ ਫਸਲ ਪੋਸੀਬਲ ਨਹੀਂ ਹੈਗੀ।
ਹਾਂਜੀ
ਔਰ ਨਾਲ ਜਿਹੜੀ ਰੇਤ ਆ ਉਹ ਆ ਗਈ ਆ, ਉਹਦਾ ਇੱਕ ਵੱਖਰਾ ਮਸਲਾ ਖੜਨਾ ਆ ਵੀ ਉਹ ਸਰਕਾਰ ਸਾਫ਼ ਕਰਨ ਦੀ ਇਹਨਾਂ ਨੂੰ ਆਗਿਆ ਦੇਵੇਗੀ ਜਾਂ ਨਹੀਂ ਦੇਵੇਗੀ, ਉਹ ਫਿਰ ਪੰਗਾ ਪੈ ਜਾਏਗਾ।
ਹਾਂਜੀ, ਨਹੀਂ ਜੀ, ਹਾਂਜੀ।
ਇਹ ਚ ਘਰ ਵੀ ਇੱਕ ਸੌ ਵੀਹ ਆ, ਇੱਕ ਸੌ ਵੀਹ ਦੇ ਘਰ ਕਰੀਬ ਘਰ ਆ ਤੇ ਵਿੱਚ ਸਰਕਾਰੀ ਸਕੂਲ ਆ, ਪ੍ਰਾਇਮਰੀ ਸਰਕਾਰੀ ਸਕੂਲ ਆ।
ਤੇ ਅੱਛਾ ਜੀ ਜੀ
ਤੇ ਸਰਕਾਰ ਨੂੰ ਇਹ ਵੀ ਨਹੀਂ ਹੁਣ ਦੀਦਾ ਵੀ ਆ ਹੁਣ ਪਾਣੀ ਆ ਗਿਆ ਤੇ ਬੱਚੇ ਕਿੱਥੇ ਸਕੂਲ ਜਾਣਗੇ?
ਹੂੰ
ਬੱਚਿਆਂ ਦਾ ਭਵਿੱਖ ਖਰਾਬ ਕਰਨਾ ਵੀ ਇਹ ਗਾਂਹ ਕਾਹੇ ਜੋਗੇ ਨਾ ਵੰਨ, ਕੋਈ ਪੜ੍ਹ ਗਿਆ ਤੇ ਨੌਕਰੀ ਮੰਗੂ ਸਾਡੇ ਤੋਂ।
ਇਹਦੇ ਵਿੱਚ ਕਿਉਂਕਿ ਫਸਲਾਂ ਬੀਜੀਆਂ ਹੋਈਆਂ ਸੀਗੀਆਂ ਤੇ ਇੱਥੇ ਇਸ ਵਕਤ ਕਿਸ਼ਤੀ ਵੀ ਜਿਹੜੀ ਆ ਉਹ ਨਹੀਂ ਚੱਲ ਰਹੀ, ਜਾਂ ਇਹਨਾਂ ਨੂੰ ਹੁਣ ਬਹੁਤ ਔਖਾ ਹੋ ਕੇ ਲੰਘ ਰਹੇ ਨੇ। ਫਸਲਾਂ ਹਜੇ ਖੜੀਆਂ ਸੀ, ਪੱਠੇ ਖੜੇ ਸੀਗੇ, ਤੇ ਜੋ ਖਦਸ਼ਾ ਸੀਗਾ ਜ਼ਾਹਿਰ ਕੀਤਾ ਜਾ ਰਿਹਾ ਵੀ ਜੇ ਸਤਲੁਜ ਚ ਪਾਣੀ ਵਧਿਆ ਤਾਂ ਇਹ ਲੋਕ ਵੀ ਉਹਦੀ ਮਾਰ ਹੇਠ ਆ ਜਾਣਗੇ। ਇਹਦੇ ਨਾਲ ਹੀ ਮੰਡਾਲਾ ਛੰਨਾ ਪਿੰਡ ਹੈ, ਮੰਡਾਲਾ ਛੰਨਾ ਵਾਲੇ ਵੀ ਜਾਂ ਇਸ ਤੋਂ ਅਗਲੇ ਪਿੰਡ ਵੀ ਜਿੰਨੇ ਆ, ਇਹਨਾਂ ਦੀ ਵੀ ਨਾਲ ਲੱਗਦੀ ਜਿੰਨੀ ਪੈਲੀ ਸੀ ਸਾਰੀ ਹੜ ਚੁੱਕੀ ਆ। ਆ ਜਿਹੜੇ ਝੋਨੇ ਤੁਸੀਂ ਖੜੇ ਦੇਖ ਰਹੇ ਆ, ਆ ਤੁਸੀਂ ਦੇਖ ਸਕਦੇ ਆ ਫਸਲਾਂ ਖੜੀਆਂ ਸੀ ਲੋਕਾਂ ਦੀਆਂ, ਇਹ ਵੀ ਤਕਰੀਬਨ ਜਿਹੜੀਆਂ ਆ ਸਾਰੀਆਂ ਮਾਰ ਹੇਠ ਨੇ। ਤੇ ਆ ਇਸ ਤਰ੍ਹਾਂ ਨਾਲ ਤਕਰੀਬਨ ਜਿਹੜਾ ਨੁਕਸਾਨ ਆ ਉਹ ਬਹੁਤ ਜ਼ਿਆਦਾ ਹੋ ਚੁੱਕਾ। ਸ਼ਾਇਦ ਇਸ ਵੇਲੇ ਉਹਦੀ
ਤਿੰਨ ਤਿੰਨ ਚਾਰ ਸੌ ਏਕੜ ਜ਼ਮੀਨ ਲੈ ਗਿਆ, ਤਿੰਨ ਚਾਰ ਸੌ ਕਿੱਲਾ ਕਿੱਲਾ ਤੇ ਇੰਜਣ
ਤਿੰਨ ਚਾਰ ਸੌ ਕਿੱਲਾ
ਮੰਡਾਲਾ ਸੰਨਾਂ ਦਾ
ਇੰਜਣ ਘੱਟੋ ਘੱਟ ਵੀਹ ਪਿੰਡ ਦੇ ਚਲੇ ਗਿਆ, ਟਰਾਂਸਫਾਰਮ ਪੰਜ ਸੱਤ ਦਸ ਟਰਾਂਸਫਾਰਮ
ਹਾਂ, ਸਾਰੇ ਵਿੱਚ ਰੁੜ ਗਿਆ।
ਸਾਰਾ ਕੁਝ ਵਿੱਚ ਰੁੜ ਗਿਆ,
ਲੈ ਗਿਆ। ਹਾਂਜੀ, ਮੋਟਰ ਵੀ ਚਲੇ ਗਈਆਂ ਨੇ।
ਜੋ ਪਾਪਲ ਐਡੇ ਖੜੇ ਸੀ, ਉਹ ਵੀ ਰੁੜ ਗਏ।
ਪਾਪੂਲਰ ਹਰ
ਉਹ ਰੁੜ ਗਿਆ।
ਕੋਈ ਨਹੀਂ ਛੱਡਾ ਸਾਡਾ ਕੱਖ ਵੀ।
ਕੁਛ ਕੱਖ ਨਹੀਂ ਛੱਡਿਆ,
ਅੱਛਾ ਜੀ,
ਘਰ ਮੇਰੀ ਦੋ ਕਿੱਲੇ ਸੀ, ਮੇਰੀ ਦੋਵੇਂ ਕਿੱਲੇ ਚਲੀ ਗਈ।
ਵਿਹਲਾ ਨੇ ਹੱਥੀ ਖਾਲੀ ਕਰ ਦਿੱਤੇ। ਤੇ ਮੇਰੀ ਹੈਗੀ ਸੀ ਢਾਈ ਕਿੱਲੇ, ਢਾਈ ਗਈ, ਚਲੇ ਗਏ, ਹੱਥ ਖਾਲੀ ਕਰ ਦਿੱਤੇ।
ਢਾਈ ਦੀ ਚੱਲੀ।
ਤੇ ਹੁਣ ਸਾਡੇ ਪਿੰਡ ਨੂੰ ਵੀ ਖਤਰਾ ਪੈ ਚੁੱਕਾ ਹੈ ਤੁਸੀਂ ਬੰਨ ਦੇ, ਪਿੰਡ ਨੂੰ ਖਤਰਾ ਹੈ।
ਹਾਂਜੀ ਹਾਂਜੀ, ਮਰਲਾ ਨਹੀਂ ਛੱਡੀ। ਹਾਂਜੀ ਸਰ।
ਹੋਰ ਦਸ ਦਿਨ ਐਵੇਂ ਚੱਲੀ ਗਿਆ ਨਾ, ਢਾਹ ਲੱਗੀ ਗਈ ਤੇ ਤੁਸੀਂ ਬੰਨ ਕਿਹੜਾ ਆਉਂਦਾ ਵਾ, ਉਹ ਵੀ ਸਾਡੇ ਪਿੰਡ ਨੂੰ ਖਤਰਾ ਹੋ ਹੋ ਜਾਣਾ ਹੈ।
ਹੂੰ ਸਤਲੁਜ ਦਰਿਆ ਦਾ ਉਹ ਬੰਨ ਦਿਖਾ ਰਿਹਾ ਮੈਂ ਤੁਹਾਨੂੰ। ਇੱਥੋਂ ਹੀ ਅੱਗੇ ਟੁੱਟਿਆ, ਇੱਥੋਂ ਹੀ ਤੇਜ਼ ਟੁੱਟਿਆ ਤੇ ਐਤਕੀ ਫਿਰ ਇਹਨਾਂ ਨੂੰ ਇੱਥੋਂ ਹੀ ਸਮੱਸਿਆ ਆ ਗਈ ਆ। ਦਰਿਆ ਆ ਅੱਗੇ ਵਗ ਰਿਹਾ ਹੈ ਜੀ, ਇਹਨਾਂ ਆ ਰੁੱਖਾਂ ਤੋਂ ਅੱਗੇ ਤਕਰੀਬਨ ਤੁਸੀਂ ਇਹ ਤੋਂ ਅੱਗੇ ਮੈਂ ਤੁਹਾਨੂੰ ਦਿਖਾ ਦਿੰਨਾ। ਤੇ ਆ ਇਸ ਨਗਰ ਦੇ ਨਿਵਾਸੀ ਜਿਹੜੇ ਆ ਪਤਵੰਤੇ ਸੱਜਣ ਆ ਕੁਛ ਆਪਣੇ ਕੋ, ਕੁਛ ਇਹਨਾਂ ਦੀ ਰਾਏ ਲੈਂਦੇ ਆ। ਜਥੇਦਾਰ ਕਾਬਲ ਸਿੰਘ ਜੀ ਆ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਪਹਿਲੋਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ, ਜਿਨ੍ਹਾਂ ਆਣ ਕੇ ਸਾਡੀ ਇੱਥੇ ਸਾਰ ਲਈ ਹੈ। ਦੂਸਰੀ ਗੱਲ ਇਹ ਆ ਵੀ ਇਹ ਜਿਹੜੇ ਆ ਬੰਨ ਜਿੱਥੇ ਆਪਾਂ ਖੜੇ ਆ, ਜਿਹੜਾ ਇਹ ਬੰਨ ਆ ਨਾ, ਇਹ ਸਰਦਾਰ ਬਲਵੰਤ ਸਿੰਘ ਦੇ ਟਾਈਮ ਦਾ ਬੱਝਾ ਵਾ। ਅਕਾਲੀ ਸਰਕਾਰ ਸੀ ਉਦੋਂ, ਉਹਨਾਂ ਨੇ ਇਹ ਮਤਲਬ ਬੱਧਾ। ਦਰਿਆ ਜਿਹੜਾ, ਦਰਿਆ ਦਾ ਜਿਹੜਾ ਮਾਰ ਪੈਂਦੀ ਹੈ ਨਾ ਵੱਡੇ ਬੰਨ ਨੂੰ, ਇਹਦੀਆਂ ਸਾਰੀਆਂ ਸਪੋਰਟਾਂ ਵਾ। ਜੇ ਇਹ ਬੰਨ ਟੁੱਟਦੇ ਆ ਤੇ ਵੱਡਾ ਬੰਨ ਨਹੀਂ ਰਹਿੰਦਾ।
ਹੂੰ
ਸਾਡਾ ਇਹਦੇ ਵਿੱਚ ਤਿੰਨ ਸੌ ਕਿੱਲੇ ਦੇ ਕਰੀਬ ਰਕਬਾ ਸੀ, ਮਾਲਕੀ ਜ਼ਮੀਨਾਂ ਵੀ ਆ ਇਹਦੇ 'ਚ, ਕੋਠੀਆਂ ਵੀ ਆ, ਪ੍ਰਾਇਮਰੀ ਸਕੂਲ ਵੀ ਆ, ਘਰ ਵੀ ਆ ਸੌ ਦੇ ਕਰੀਬ। ਇਹ ਬਹੁਤ ਵੱਡੀ ਮਾਰ ਪਈ ਸਾਨੂੰ। ਪਹਿਲੋਂ ਸਾਨੂੰ ਉੱਨੀ 'ਚ, ਫਿਰ ਤੇਈ 'ਚ, ਹੁਣ ਫੇਰ ਪੈ ਗਈ।
ਹੂੰ ਜੀ।
ਸਾਡੇ ਹਾਲਾਤ ਬਹੁਤ ਮਾੜੇ ਹੋ ਗਏ ਆ, ਸਾਡਾ ਗੁਜ਼ਾਰਾ ਇੱਥੇ ਮੁਸ਼ਕਲ ਹੋ ਗਿਆ ਵਾ।
ਹੂੰ
ਕਿਉਂਕਿ ਜੇ ਆਹ ਸਰਕਾਰ ਜਿਹੜੀ ਆ ਨਾ ਇਸ ਮੌਕੇ ਤੇ ਆਹ ਬੰਨ ਬੰਨ ਦਿੰਦੀ, ਜਿੰਨਾ ਖਰਚਾ ਹੁਣ ਸਰਕਾਰ ਉਹ ਵੱਡੇ ਬੰਨ ਤੇ ਲਾਉਣ ਡਈ ਆ ਨਾ ਉਹਨੂੰ ਰੋਕਣ ਵਾਸਤੇ, ਇਹ ਤੋਂ ਅੱਧਾ ਖਰਚਾ ਲੱਗਣਾ ਇਸ ਬੰਨ ਤੇ।
ਹੂੰ ਇਹੀ ਉੱਨੀ ਚ ਟੁੱਟਿਆ ਸੀ ਤੇ ਇਹੀ ਤੇਈ ਚ ਟੁੱਟਿਆ ਹਨਾ, ਤੇ ਇਹੀ ਹੁਣ ਐਤਕੀ ਫੇਰ ਤੁਹਾਡਾ ਟੁੱਟ ਗਿਆ।
ਇਹ ਹੋਈ ਉੱਨੀ 'ਚ ਵੀ, ਇਹ ਵੀ ਤੇਈ ਟੁੱਟਿਆ। ਹਾਂਜੀ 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 ਹਾਂਜੀ।
ਇੱਕ ਮਿੰਟ, ਫਿਰ ਇਹਦਾ ਇਲਾਕਾ ਕਿਉਂ ਨਹੀਂ ਕੋਈ ਹੱਲ ਕਰਦਾ? ਆਪਾਂ ਸਰਕਾਰ ਨੂੰ ਇੱਕ ਸਾਈਡ ਤੇ ਰੱਖ ਦਈਏ, ਇਲਾਕਾ ਕਾਹਤੋਂ ਨਹੀਂ ਕਰਦਾ ਇਹਦਾ ਕੋਈ ਹੱਲ ਵੀ ਆਪਾਂ ਰਲ ਕੇ ਕਰ ਲਈਏ ਜੇ ਕੋਈ ਹੋ ਸਕਦਾ
ਇਹਦੇ ਵਿੱਚ ਇਹ ਮੁਸ਼ਕਲ ਖੜੀ ਹੋਈ ਹੈ ਜੀ ਸਾਨੂੰ ਵੀ ਕੰਮ ਇਹ ਸਰਕਾਰ ਦਾ ਸੀ, ਕਿਉਂਕਿ ਉੱਨੀ ਦੇ ਵਿੱਚ ਇਹ ਡੈਮੇਜ ਹੋ ਗਿਆ ਸੀ, ਉਦੋਂ ਸਰਕਾਰ ਨੇ ਇਹਨੂੰ ਪੂਰਨ ਤੌਰ ਤੇ ਇਹਨੂੰ ਕਾਮਯਾਬ ਕਰਤਾ ਸੀ।
ਜੀ। ਹੂੰ ਹੂੰ
ਤੇ ਜਦੋਂ ਤੇਈ ਦੇ ਵਿੱਚ ਹੜ੍ਹ ਆਏ ਤੇ ਉਦੋਂ ਟੁੱਟ ਗਿਆ ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਬੰਨ੍ਹ ਉਹਨੂੰ ਬੰਨ੍ਹ ਦਿੱਤਾ। ਇਹ ਜਿਹੜੀ ਨੋਚ ਆ, ਇਹਨੂੰ ਇਹਨਾਂ ਨੇ ਨਹੀਂ ਬੰਨਿਆ। ਜਿਹੜੀ ਇਲਾਕੇ ਦੀ ਗੱਲ ਆ, ਸੰਸਥਾਵਾਂ ਜਿਹੜੀਆਂ ਸਹਿਯੋਗ ਬਹੁਤ ਦਿੰਦੀਆਂ, ਉਦੋਂ ਖਾਲਸਾ ਏਡ ਨੇ ਸਾਡੇ ਇਲਾਕੇ ਦੇ ਵਿੱਚ ਇੱਥੇ ਬਹੁਤ ਕੰਮ ਕੀਤਾ। ਇਸ ਤੋਂ ਅੱਗੇ ਬੰਨ੍ਹ ਸੀ, ਉਹ ਉਹ ਡੈਮੇਜ ਹੋਇਆ ਸੀ, ਉਹਨਾਂ ਨੇ ਪੂਰਨ ਤੌਰ ਤੇ ਬੰਨ੍ਹ ਕੇ ਜਿੰਨੇ ਇਲਾਕੇ ਦੀਆਂ ਜ਼ਮੀਨਾਂ ਖਰਾਬ ਹੋਈਆਂ ਸੀ ਸਾਰੀਆਂ ਨੂੰ ਪੱਧਰ ਕਰਕੇ ਉਹਨਾਂ ਦੇ ਵਿੱਚ ਬਿਜਾਈ ਕਰਕੇ ਮੁੜ ਵਸੇਬਾ ਕਰ ਦਿੱਤਾ ਸੀ।
ਹੂੰ
ਪਰ ਇਹ ਸਰਕਾਰ ਦਾ ਕੰਮ ਹੀ, ਜੇ ਸਰਕਾਰ ਉਦੋਂ ਕਹਿੰਦੀ ਵੀ ਇਹ ਬੰਨ੍ਹ ਨੂੰ ਨਹੀਂ ਬੰਨਣਾ, ਫਿਰ ਸੰਸਥਾਵਾਂ ਵੀ ਬੰਨ੍ਹ ਦਿੰਦੀਆਂ।
ਹੂੰ
ਹੁਣ ਵੀ ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਸਾਨੂੰ ਮਾਰ-ਮਾਰ ਕੇ ਜਿਉਂਦਾ ਕਰਨ ਨਾਲੋਂ ਇੱਕੇ ਵਾਰਾਂ ਜਾਂ ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਮਾਲਕੀ, ਇਹਨਾਂ ਦਾ ਮਾਰਕੀਟ ਰੇਟ ਆ ਜੋ ਉਹ ਦੇ ਕੇ ਤੇ ਸਾਨੂੰ ਬਾਹਰ ਕੀਤਾ ਜਾਵੇ ਤੇ ਜੋ ਮਰਜ਼ੀ ਸਰਕਾਰ ਕਰੀ ਜਾਵੇ ਇੱਥੇ।
ਮੈਂ ਇੱਕ ਮੇਰਾ ਸਵਾਲ ਹੈ ਵੈਸੇ, ਮੰਨ ਲਓ ਆਪਾਂ ਜਨਰਲ ਗੱਲ ਕਰਦੇ ਹਾਂ ਵੀ ਜਿੱਦਾਂ ਜਿੰਨੇ ਲੋਕ ਅੰਦਰ ਰਹਿ ਰਹੇ ਆ ਇਹਦੇ ਉਹ ਜਾਂ ਤੁਹਾਨੂੰ ਜ਼ਮੀਨਾਂ ਨੂੰ ਸਰਕਾਰ ਕਵੇ ਵੀ ਅਸੀਂ ਤੁਹਾਨੂੰ ਇਥੋਂ ਮੂਵ ਕਰਾਉਣੇ ਆ, ਠੀਕ ਹੈ ਜੀ, ਆਪਾਂ ਇੱਥੋਂ ਮੂਵ ਕਰਾਈਏ ਵੀ ਜਿਹੜਾ ਹਰ ਵਾਰ ਦਾ ਡੁੱਬਣ ਆ ਇਹ ਬੰਦ ਕਰੀਏ, ਕਿਉਂਕਿ ਇੱਕ ਤੁਹਾਡੇ ਉੱਤੇ ਇਹ ਵੀ ਲੱਗਦਾ ਕਿ ਯਾਰ ਤੁਸੀਂ ਜਦੋਂ ਦਰਿਆਵਾਂ ਦੇ ਬਿਲਕੁਲ ਕੰਢੇ ਤੇ ਬੈਠੇ, ਹੁਣ ਆਹ ਸਾਹਮਣੇ ਦਰਿਆ ਵਗਦਾ, ਆਹ ਤੁਹਾਡੀਆਂ ਜ਼ਮੀਨਾਂ ਨੇ, ਤੇ ਫਿਰ ਦੇਖੋ ਦਰਿਆ ਦਾ ਤਾਂ ਇੱਕ ਰਾਹ ਆ, ਜਦੋਂ ਵਧਣਾ ਪਾਣੀ ਉਹਨੇ ਤੇ ਫਿਰ ਆਪਣੀ ਮਾਰ ਕਰਨੀ ਆ, ਇਹ 'ਚ ਕੋਈ ਦੋ ਰਾਵਾਂ ਨਹੀਂ, ਇੱਕ ਕੁਦਰਤ ਆ।
ਹਾਂਜੀ ਹਾਂਜੀ
ਪਰ ਜੇ ਮੰਨ ਲਓ ਤੁਹਾਨੂੰ ਇਹ ਆਫਰ ਆ ਜਾਵੇ, ਕੀ ਤੁਸੀਂ ਇਧਰੋਂ ਛੱਡਣ ਨੂੰ ਤਿਆਰ ਆ?
ਅਸੀਂ ਸਾਨੂੰ ਮਾਰਕੀਟ ਰੇਟ ਦੇਵੇ, ਸਰਕਾਰੀ ਰੇਟ ਨਹੀਂ, ਜੋ ਮਾਰਕੀਟ ਰੇਟ ਆ, ਕਿਉਂਕਿ ਜੇ ਮਾਰਕੀਟ ਰੇਟ ਮਿਲੂਗਾ ਤਾਂ ਅਸੀਂ ਅੱਗੇ ਜਾ ਕੇ ਮੁੜ ਵਸੇਬਾ ਕਰ ਸਕਦੇ ਹਾਂ।
ਅੱਛਾ ਜੀ, ਮੈਂ ਮੈਂ ਕਹਾਂ ਜੀ ਮਾਰਕੀਟ ਮਿਲ ਗਿਆ, ਮੰਨ ਲਓ ਤੁਹਾਨੂੰ ਮਾਰਕੀਟ ਰੇਟ ਜਿਹੜਾ ਆ ਉਹ ਸਾਨੂੰ ਮਿਲ ਜਾਂਦਾ ਆ, ਕੀ ਆਪਾਂ ਦੁਬਾਰਾ ਇੱਧਰ ਫਿਰ ਤਾਂ ਨਹੀਂ ਆਉਂਦੇ ਵੀ ਆਪਾਂ ਯਾਰ ਇਹ ਤਾਂ ਨਹੀਂ ਵੀ ਆਪਾਂ ਇੱਥੋਂ ਕਬਜ਼ੇ ਬਿਨਾਂ ਛੱਡੀਏ ਆਪਾਂ ਉੱਧਰ ਵੀ ਲੈ ਗਏ?
ਹਾਂਜੀ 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 ਨਹੀਂ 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 ਇਹੋ ਜਿਹੀ ਕੋਈ ਗੱਲ ਨਹੀਂ, ਸਾਨੂੰ ਮਾਰਕੀਟ ਰੇਟ ਸਰਕਾਰ ਦੇ ਦੇਵੇ, ਅਸੀਂ ਛੱਡਣ ਨੂੰ ਤਿਆਰ ਹਾਂ।
ਮੰਨ ਲਓ ਆਪਾਂ ਸਰਕਾਰ ਕੰਨੀ ਨਹੀਂ ਝਾਕਦੇ, ਆਪਾਂ ਇਹਦਾ ਰਲ ਕੇ ਹੱਲ ਕੋਈ ਕੱਢਣਾ ਹੋਵੇ, ਆਪਾਂ ਰਲ ਜਾਂਦੇ ਆ, ਆਪਾਂ ਸਾਰੇ ਪਿੰਡਾਂ ਵਾਲੇ ਰਲ ਜਾਂਦੇ, ਤੁਹਾਨੂੰ ਲੱਗਦਾ ਆ ਵੀ ਲੋਕ ਲੈ ਸਕਦੇ ਇਹ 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 ਉਦਮ ਕਰ ਸਕਦੇ, ਇੰਨੇ ਜੋਗੇ ਹੈਗੇ ਲੋਕ?
ਨਹੀਂ ਜੀ, ਹੱਲ ਹੱਲ ਵਾਲੀ ਕੋਈ ਗੱਲ ਨਹੀਂ, ਹੱਲ ਨਿਕਲ ਜੂਗਾ, ਪਰ ਸਰਕਾਰ ਸਾਨੂੰ ਕਹਿ ਦੇਵੇ ਤੁਸੀਂ ਪੰਜਾਬ ਦੇ ਵਸਨੀਕ ਹੀ ਨਹੀਂ, ਤੁਸੀਂ ਪਾਕਿਸਤਾਨ ਦੇ ਵਸਨੀਕ ਆ।
ਹਾਂ ਜੀ,
ਜੋ ਅਸੀਂ ਪੰਜਾਬ ਦੇ ਵਸਨੀਕ ਆ, ਸਾਡੀ ਵੋਟ ਲੈ ਕੇ ਸਰਕਾਰਾਂ ਬਣਦੀਆਂ, ਜੇ ਅਸੀਂ ਵੋਟ ਦਾ ਇਸਤੇਮਾਲ ਨਹੀਂ ਕਰਦੇ
ਹੂੰ
ਤੇ ਸਰਕਾਰੀ ਥਾਂ ਨੂੰ ਤਾਂ ਬੰਨਣਾ ਹੀ, ਪ੍ਰਾਈਵੇਟ ਥੋੜਾ ਬਣਾਉਂਦੇ ਕੋਈ।
ਫਿਰ ਤਾਂ ਸਾਨੂੰ ਕਹਿਣ ਅਸੀਂ ਪ੍ਰਾਈਵੇਟ
ਇਹ ਸਰਕਾਰੀ
ਇਹ ਸਰਕਾਰੀ
ਆ, ਸਰਕਾਰੀ
ਸਰਕਾਰੀ ਆ।
ਬੱਜਾ ਜਿੱਥੇ ਖੜੇ ਆ।
ਦਾਇਰਾ, ਸਰਕਾਰੀ ਬੰਨ ਆ।
ਠੀਕ ਆ,
ਜਿਹੜਾ ਜੀ ਫਿਰੋਜ਼ਪੁਰ ਦਾ ਜਿਹੜਾ ਇਲਾਕਾ ਆ, ਉੱਥੇ ਵੀ ਡਬਲ ਬੰਨ ਲੱਗੇ ਆ।
ਹਾਂਜੀ,
ਜਿਸ ਤਰ੍ਹਾਂ ਇੱਕ ਪਿੱਛੇ ਲੱਗਾ ਲੱਗਾ ਉਹਨਾਂ ਬਿਲਕੁਲ ਦਰਿਆ ਦੇ ਕੰਢੇ ਤੇ ਲਾ ਕੇ ਨੋਚਾਂ ਲਾਤੀਆਂ ਉਧਰ ਉਹਨਾਂ ਦੇ ਮੰਤਰੀਆਂ ਨੇ
ਉਹ ਪੰਜ ਕਿਲੋਮੀਟਰ ਅੰਦਰ ਨੂੰ ਆ ਗਏ ਦਰਿਆ ਵੱਲ ਨੂੰ।
ਹੂੰ
ਉੱਥੇ ਨੋਚਾਂ ਪੱਕੀਆਂ ਲਾਤੀਆਂ। ਉਹ ਨੋਚਾਂ ਉਧਰੋਂ ਚੁੱਕ ਕੇ ਤੇ ਦਰਿਆ ਨੂੰ ਐਨ ਧੱਕੀ ਜਾਂਦੀਆਂ। ਉਹ ਫਿਰੋਜ਼ਪੁਰ ਜਿਹੜਾ ਉਹ ਇੱਧਰ ਨੂੰ ਵੱਧ ਆਉਂਦਾ। ਸਾਡੇ ਜਿਹੜੇ ਮੰਤਰੀ ਨੇ, ਇੱਥੇ ਰਾਜ ਕਿਸੇ ਦਾ ਹੁੰਦਾ ਤੇ ਉੱਤੇ ਮੰਤਰੀ ਕੋਈ ਹੁੰਦਾ, ਸਾਡਾ ਵਿਧਾਇਕ ਇੱਥੇ ਥੱਲੇ ਹੋਰ ਜੁੱਤਿਆ ਜਾਂਦਾ, ਜਿਹੜੀ ਸਾਨੂੰ ਮੁਸ਼ਕਲ ਪੈਂਦੀ ਆ।
ਹੂੰ ਹੂੰ
ਨਾ ਤਾਂ ਵਿਧਾਇਕ ਨੂੰ ਕੁਛ ਦਿੰਦੇ ਉਹ ਕਰ ਸਕਦਾ, ਤੇ ਨਾ ਜਿਹੜੀ ਸਰਕਾਰ ਆ ਉਹ ਵੀ ਸਾਡੇ ਤੇ ਦੁਖੀ ਹੋ ਜਾਂਦੀ ਹੈ ਵੀ ਇੱਥੋਂ ਸਾਡਾ ਮੰਤਰੀ ਨਹੀਂ ਜਿੱਤਿਆ।
ਹੂੰ ਹੂੰ
ਇਸ ਗੱਲ ਦੇ ਉੱਤੋਂ ਅੜਕੇ ਦੇ ਉੱਤੋਂ ਇਹ ਸਾਡਾ ਪਿਆ ਇੱਕ।
<laughs> ਨਹੀਂ, ਅਕਾਲੀ ਦਲ ਦੀ ਲੰਬਾ ਸਮਾਂ ਸਰਕਾਰ ਰਹੀ ਆ, ਕੋਹਾੜ ਸਾਹਿਬ ਲੰਬਾ ਸਮਾਂ ਮੰਤਰੀ ਰਹੇ ਨੇ, ਕੈਬਨਿਟ ਮੰਤਰੀ ਸੀਗੇ ਉਹ, ਮੰਨਦੇ ਰਹੇ ਆ।
ਨਹੀਂ ਨਹੀਂ ਸੁਣ ਲਓ ਸਾਡਾ, ਸੁਣ ਲਓ। ਨਹੀਂ ਲੰਮਾ ਨਹੀਂ, ਉਹ ਫਿਰ ਉਹ ਟੁੱਟਦੇ ਉਹ ਟੁੱਟਦੇ ਰਹੇ ਤੇ ਬਣਦੇ ਰਹੇ ਆ, ਬਣਦੇ ਰਹੇ ਆ।
ਕਾਲੀ ਵੇਲੇ ਪਾਣੀ ਨਹੀਂ ਆਇਆ।
ਕਿੰਨੇ ਕੁ ਜਿੱਦਾਂ ਕਹਿ ਲਓ ਵੀ ਕਿੰਨੇ ਕੁ ਫੁੱਟ ਦਾ ਇਹ ਟੁੱਟਾ ਆ ਬਾਈ, ਦਿਖਾ ਲਈ ਮਾੜਾ ਜਿਹਾ।
ਇਹ ਦੋ ਹਜ਼ਾਰ ਫੁੱਟ ਦਾ।
ਦੋ ਹਜ਼ਾਰ ਫੁੱਟ ਤਕਰੀਬਨ ਆ।
ਹਾਂਜੀ,
ਤੇ ਮੰਨ ਲਓ ਇਹ ਜਿਹੜਾ ਦੋ ਹਜ਼ਾਰ ਫੁੱਟ ਦਾ ਏਰੀਆ ਆ, ਤੇ ਗਾਂਹ ਪਿੰਡ ਕਿੰਨਿਆਂ ਨੂੰ ਮਾਰ ਪਈ ਆ ਇੱਧਰ ਨੂੰ?
ਪਿੰਡ ਤੇਈ ਤੇ ਇੱਥੋਂ ਪੈਂਤੀ ਚਾਲੀ ਪਿੰਡਾਂ ਨੂੰ ਮਾਰ ਪਈ ਇਹ ਬੰਨ ਟੁੱਟ ਗਈ।
ਇੱਧਰ। ਹੈਂ,
ਤੁਸੀਂ ਬੰਨ ਆ ਜਿਹੜਾ ਇਸ ਜਗ੍ਹਾ ਨਾਲੋਂ ਸੱਤ ਅੱਠ ਫੁੱਟ ਨੀਵੀਂ ਜਗ੍ਹਾ ਤੇ ਆ। ਜਦੋਂ ਇੱਥੋਂ ਪਾਣੀ ਪੈਂਦਾ ਨਾ, ਉਹਨੂੰ ਟੱਕਰ ਵੱਜਦੀ ਆ, ਉਹ ਟੁੱਟਦਾ ਵਾ।
ਅੱਛਾ ਜੀ, ਓਏ ਹੋਏ ਹੋਏ ਹੋਏ,
ਐਰਕੀ ਉਹ ਤਾਂ ਬਚ ਗਿਆ, ਉੱਥੇ ਕਰੋੜ ਦੇ ਰੁਪਈਆ ਲਾ ਕੇ ਖਰਚਾ ਆ ਗਿਆ ਸਰਕਾਰ ਦਾ।
ਅੱਛਾ ਜੀ।
ਇੱਥੇ ਵੀਹ ਲੱਖ ਰੁਪਈਆ ਨਹੀਂ ਲਾ ਸਕੇ, ਉੱਥੇ ਕਰੋੜ ਰੁਪਈਆ ਲਾਤਾ, ਫੌਜ ਵੀ ਆ ਗਈ। ਸਰਦਾਰ ਬਲਵੰਤ ਸਿੰਘ ਨੇ ਲਾਇਆ ਇਸੇ ਕਰਕੇ ਸੀਗਾ, ਉਹ ਬੰਨ ਨੀਵੀਂ ਜਗ੍ਹਾ ਤੇ, ਉਹਨੂੰ ਬਚਾਉਣ ਦਾ ਕਰਕੇ ਇਹ ਸੈਂਕ ਬੰਨ ਲੱਗਾ ਸੀਗਾ।
ਇਹ ਤਾਂ ਨੋਚ ਲੱਗੀ ਆ।
ਚਲੋ ਆਪਾਂ ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਯਾਰ ਇਹ ਲੋਕ ਔਖੇ ਆ। ਇੱਕ ਦੋ ਹਜ਼ਾਰ ਫੁੱਟ ਮੇਰਾ ਖਿਆਲ ਨਾਲ ਸੌ ਮੀਟਰ ਵੀ ਨਹੀਂ ਸ਼ਾਇਦ ਬਣਨਾ, ਤੇ ਜੇ ਸੱਤਰ ਅੱਸੀ ਮੀਟਰ ਜੇ ਹੋਊਗਾ ਤੇ ਮੇਰਾ ਖਿਆਲ ਆ ਵੀ ਤੁਸੀਂ ਇਹ ਇਸ ਬੰਨ ਨੂੰ ਯਾਰ ਜ਼ਰੂਰ, ਸਾਡੀ ਬੇਨਤੀ ਆ ਸਰਕਾਰ ਨੂੰ ਵੀ ਇਹ ਬੰਨ ਦਾ ਕੁਛ ਜ਼ਰੂਰ ਇਹਨਾਂ ਦਾ ਕਰ ਦਿਓ।
ਹਾਂਜੀ ਹਾਂਜੀ, ਸੱਤਰ ਕੁ ਮੀਟਰ ਬਣਨਾ, ਸੱਤਰ ਪਝੱਤਰ ਮੀਟਰ। ਹਾਂਜੀ
ਇੱਥੋਂ ਮਾਰ ਪੈ ਕੇ ਮੈਂ ਦੱਸ ਰਿਹਾ ਗਾਂ ਕਪੂਰਥਲਿਆਂ ਦੇ ਕਪੂਰਥਲੇ ਦੇ ਪਿੰਡਾਂ ਤੱਕ ਮਾਰ ਪੈਂਦੀ ਆ, sultanpur lodhi ਇੱਧਰ ਨੂੰ ਸਾਰੇ ਨੂੰ, ਹਨਾ।
ਕੋਈ ਤਾਂ ਬੰਨ ਤੋੜ
ਹਾਂਜੀ,
ਤੇ ਇੱਕ ਸਾਡੀ ਬੇਨਤੀ ਆ, ਅਸੀਂ PR Panjab ਤੋਂ ਸਰਕਾਰ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਵਾਂ ਨੂੰ ਕਰਨਾ ਚਾਹੁੰਦੇ ਆ, ਜੇਕਰ ਇਸ ਬੰਨ ਨੂੰ ਬੰਨਣ 'ਚ ਕੋਈ ਸਮੱਸਿਆ ਤਾਂ ਨਹੀਂ ਗਈ ਹੈਗੀ, ਜੇ ਬੰਨਣੀ ਹੋਵੇ ਤਾਂ ਕੋਈ ਸਰਕਾਰ ਇਹ ਤਾਂ ਨਹੀਂ ਕਹਿੰਦੀ ਵੀ ਨਹੀਂ ਜੀ ਅਸੀਂ
ਨਹੀਂ ਨਹੀਂ, ਕੋਈ ਕੋਈ ਸਮੱਸਿਆ ਨਹੀਂ। ਨਹੀਂ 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 ਨਹੀਂ, ਕੋਈ ਸਮੱਸਿਆ ਨਹੀਂ।
ਨਹੀਂ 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 ਕੰਧ ਹੀ ਬਣਾ ਲਓ।
ਓਕੇ। ਲਓ ਜੀ, ਅਸੀਂ ਫਿਰ ਆਪਣੇ ਵੱਲੋਂ ਇੰਨੀ ਕੁ ਬੇਨਤੀ ਕਰਦੇ ਆ, ਕੋਈ ਵੀ ਸਮਾਜ ਸੇਵੀ ਸੰਸਥਾ, ਜਿਹੜੇ ਦੋਸਤ ਆ, ਜਿਹੜੇ ਕਹਿੰਦੇ ਵੀ ਅਸੀਂ ਸੇਵਾ ਕਰਨੀ ਆ, ਉਹ ਆ ਪਿੰਡ ਗੱਟਾ ਮੁੰਡੀ ਕਾਸੂ ਦੇ ਆ ਮੋਹਤਬਾਰ ਸੱਜਣ ਖੜੇ ਆ, ਆ ਸਰਦਾਰ ਕਾਬਲ ਸਿੰਘ ਜੀ ਜਥੇਦਾਰ ਜੀ ਖੜੇ ਆ, ਇਹ ਸਾਰੇ ਇੱਥੇ ਦੇ ਕਹਿ ਲਓ ਵੀ ਤੁਸੀਂ ਜ਼ਿੰਮੇਵਾਰ ਬੰਦੇ ਨੇ। ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਹਨਾਂ ਨਾਲ ਸੰਪਰਕ ਕਰੋ, ਕਿਉਂਕਿ ਜਿਹੜਾ ਤੁਸੀਂ ਰਾਸ਼ਨ ਲਈ ਆ ਰਹੇ ਆ, ਜਿਹੜਾ ਤੁਸੀਂ ਹੋਰ ਚੀਜ਼ਾਂ ਲਿਆ ਰਹੇ ਆ, ਉਹ ਤੁਹਾਡਾ ਬਿਨਾਂ ਸ਼ੱਕ ਬਹੁਤ ਵੱਡੀ ਸੇਵਾ ਆ। ਪਰ ਮੇਰਾ ਖਿਆਲ ਆ ਜੇ ਅਸੀਂ ਰਾਸ਼ਨ ਥੋੜਾ ਘਟਾ ਲਈਏ, ਇਹਨਾਂ ਨੂੰ ਰੋਟੀ ਪਾਣੀ ਦੀ ਕੋਈ ਤੰਗੀ ਨਹੀਂ ਹੈਗੀ, ਇਹ ਕੋਈ ਇਦਾਂ ਦੀ ਗੱਲ ਨਹੀਂ ਭੁੱਖੇ ਨਹੀਂ ਬੈਠੇ, ਫਿਰ ਵੀ ਮਾਲਕ ਦੀ ਮਿਹਰ ਆ, ਚੜ੍ਹਦੀ ਕਲਾ 'ਚ ਆ ਸਾਰੇ, ਫਿਰ ਵੀ ਜ਼ਮੀਨਾਂ ਡੁੱਬ ਗਈਆਂ, ਫਿਰ ਵੀ ਇਸ ਹੌਸਲੇ ਦਾ ਸਬੂਤ ਦੇ ਰਹੇ ਆ, ਸਾਰੇ ਗੁਰਮੁਖ ਬੰਦੇ ਹੀ ਆ ਤਕਰੀਬਨ। ਤੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਯਾਰ, ਜੇ ਇਹਨਾਂ ਦੇ ਬੰਨ ਬੰਨਣ 'ਚ ਤੁਸੀਂ ਕੋਈ ਹੈਲਪ ਕਰਦੇ ਹੋ ਹਨਾ, ਤੇ ਉਹ ਤੁਹਾਡੀ ਬੜੀ ਮਿਹਰਬਾਨੀ ਹੋਊਗੀ। ਆਪਾਂ ਦੋਏ ਕਰ ਜੋੜ ਕੇ ਬੇਨਤੀ ਜਿਹੜੀ ਆ ਉਹ ਗੱਟਾ ਮੁੰਡੀ ਕਾਸੂ ਦੇ ਵਾਸੀਆਂ ਵੱਲੋਂ ਕਰਦੇ ਆ ਯਾਰ, ਜਾਂ ਅਗਲੇ ਪਿੰਡਾਂ ਦੇ ਲੋਕਾਂ ਵੱਲੋਂ ਕਰਦੇ ਆ, ਸਾਰਿਆਂ ਦੀ ਬੇਨਤੀ ਇੱਕ ਮੇਰੀ ਆਵਾਜ਼ 'ਚੋਂ ਸਮਝ ਲਈਓ। ਆਪਾਂ ਇਹ ਕਹਿੰਦੇ ਆ, ਮੈਂ ਕਿਸੇ ਦਾ ਹਜੇ ਮੈਂ ਨਹੀਂ ਕਹਿੰਦਾ ਉਹਦਾ ਦੋਸ਼ ਆ ਉਹਦਾ, ਛੱਡ ਦਈਏ ਦੋਸ਼ਾਂ ਨੂੰ, ਫਿਲਹਾਲ ਆਪਾਂ ਇਹਨਾਂ ਨੂੰ ਡੁੱਬਣੋਂ ਬਚਾ ਲਈਏ।
ਮੈਂ ਕਹਿੰਦਾ ਜੇ ਕੋਈ ਬੰਨ ਲਾਉਣ ਦਾ ਕੋਈ ਹੋ ਸਕਦਾ, ਪਲੀਜ਼ ਕੋਈ ਸੰਸਥਾਵਾਂ ਜ਼ਰੂਰ ਆਉਣ। ਤੇ ਇੱਕ ਦੋ ਨੰਬਰ ਤੁਹਾਨੂੰ ਵੀਡੀਓ 'ਚ ਡਿਸਪਲੇ ਕਰ ਰਹੇ ਆ, ਜੇ ਕੋਈ ਸੱਜਣ ਹੈਲਪ ਕਰਨੀ ਚਾਹੁੰਦਾ ਤੇ ਉਹ ਜ਼ਰੂਰ ਕਰੇ। ਤੇ ਇੱਕ ਗੱਲ ਮੈਂ ਦੱਸ ਦਵਾਂ, ਜਿੰਨੀ ਵੀ ਤੁਸੀਂ ਹੈਲਪ ਕਰਨੀ ਆ ਉਹ ਜ਼ਿਆਦਾ ਡੀਜ਼ਲ ਦੇ ਰੂਪ 'ਚ ਕਰਿਓ। ਬਾਕੀ ਇਹ ਜਿੰਨੇ ਵੀ ਸੱਜਣ ਖੜੇ ਆ, ਇਹ ਤੁਹਾਨੂੰ ਆਪ ਦੇ ਸਾਰੇ ਪੈਸੇ ਦਾ ਹਿਸਾਬ ਦੇਣਗੇ ਵੀ ਅਸੀਂ ਜਿਹੜਾ ਡੀਜ਼ਲ ਵਰਤਿਆ ਇੰਨਾ ਵਰਤਿਆ, ਤਾਰ ਇੰਨੀ ਲਈ, ਬੋਰੇ ਆ ਆਏ ਆ, ਰੇਤਾ ਇੰਨੇ ਦੀ ਆਈ ਆ, ਉਹ ਸਾਰਾ ਤੁਹਾਨੂੰ ਦੱਸਿਆ ਜਾਊ। ਜਿਹੜੇ ਵੀ ਸੱਜਣ ਜਿਹੜੇ ਆ ਉਹ ਇਹਦੇ 'ਚ ਦਾਨ ਕਰਨਗੇ, ਉਹਨਾਂ ਸਾਰਿਆਂ ਨੂੰ ਦਿੱਤਾ ਜਾਊਗਾ ਹਿਸਾਬ। ਬਾਕੀ ਚੈਨਲ PR Panjab ਤੇ ਵੀ ਆਪਾਂ ਵੀਡੀਓ ਬਣਾ ਦਿਆਂਗੇ, ਤੁਹਾਨੂੰ ਸਾਰਾ ਦੱਸ ਦਿਆਂਗੇ। ਜੇ ਇਹਨਾਂ ਦਾ ਇਹ ਹੱਲ ਹੋ ਜਾਂਦਾ ਤੇ ਆਪਾਂ ਤੁਹਾਡਾ ਸਾਰਿਆਂ ਦਾ ਬੜਾ ਬੜਾ ਧੰਨਵਾਦ ਆ, ਕਿਉਂਕਿ ਮੈਨੂੰ ਲੱਗਦਾ ਅਸੀਂ ਸੇਵਾਵਾਂ ਹੋਰ ਬਹੁਤ ਕਰ ਰਹੇ ਆ, ਸਾਰੀਆਂ ਚੱਲਦੀਆਂ ਪਈਆਂ, ਪਰ ਮੈਨੂੰ ਇਹ ਪਤਾ ਵੀ ਆਹ ਇਲਾਕਾ ਜਿੱਦਣ ਪਹਿਲੀ ਵੀਡੀਓ ਸਰ ਮੈਂ ਬਣਾਈ ਸੀ ਨਾ, ਮੈਨੂੰ ਪਤਾ ਸੀ, ਮੈਂ ਕਿਹਾ ਇਹ ਇਲਾਕਾ ਕਿਸੇ ਗਿਣਤੀ 'ਚ ਨਹੀਂ ਆਉਣਾ, ਇੱਧਰ ਕਿਸੇ ਨੇ ਨਹੀਂ ਆਉਣਾ।
ਹਾਂਜੀ ਹਾਂਜੀ ਹਾਂਜੀ
ਤੇ ਮੀਡੀਆ ਦੇ ਵਿੱਚ ਵੀ ਉਦਣ ਤੱਕ ਜਿੱਦਣ ਮੈਂ ਪਹਿਲੀ ਵੀਡੀਓ ਬਣਾਈ ਸੀ, ਸਾਡੇ ਜਲੰਧਰ ਤੋਂ ਸਿਰਫ ਪੰਜਾਬੀ ਦੀ ਇੱਕ ਬੜੀ ਨਾਮੀ ਅਖਬਾਰ ਅਜੀਤ ਅਖਬਾਰ, ਆਪਾਂ ਨਾਂ ਲੈ ਦਿੰਦੇ ਆ ਕਿਉਂਕਿ ਸ਼ਾਇਦ ਉਹੀ ਪਹਿਲੇ ਪਹੁੰਚੇ ਸੀ, ਉਸ ਤੋਂ ਬਾਅਦ ਆਇਆ ਕੋਈ ਕਿ ਨਹੀਂ ਮੈਨੂੰ ਨਹੀਂ ਪਤਾ, ਕੋਈ ਮੀਡੀਆ ਵਾਲੇ, ਕੋਈ ਅਖਬਾਰ ਵਾਲਾ, ਕੋਈ ਸੱਜਣ ਬੇਲੀ ਆਇਆ ਯਾਰ ਆਪਾਂ ਨੂੰ ਪਤਾ ਨਹੀਂ।
ਨਹੀਂ, ਕੋਈ ਨਹੀਂ ਆਇਆ।
ਪਰ ਆਪਾਂ ਇਹੀ ਕਹਿੰਦੇ ਕਿ ਇਹਨਾਂ ਦਾ ਜ਼ਰੂਰ ਯਾਰ ਇਹ ਆ ਕੇ ਦੁੱਖ ਸੁਣੋ, ਮੀਡੀਆ ਦੇ ਵਿੱਚ ਗੱਲ ਚੱਕੋ, ਕਿਉਂਕਿ ਆਪਾਂ ਫੇਰ ਉੱਥੇ ਹੀ ਆ ਜਾਂਦਾ, ਆਪਾਂ ਤਾਂ ਨਿਊਜ਼ ਵਾਲੇ ਨੇਗੇ, ਆਪਾਂ ਤਾਂ ਵਲੌਗਿੰਗ ਕਰਨ ਵਾਲੇ ਆ ਖੇਤੀਬਾੜੀ ਦੀ। ਤੇ ਤੁਸੀਂ ਸਾਡੀ ਇੱਕ ਬੇਨਤੀ ਨੂੰ ਮੰਨਦੇ ਹੋਏ ਮੀਡੀਆ ਵਾਲੇ ਯਾਰ ਜ਼ਰੂਰ ਆਵੋ ਇੱਥੇ। ਜ਼ਰਾ ਪਹਿਲਾਂ ਦੇਖ ਲਓ ਵੀ ਕਿੰਨਾ ਤੇਜ਼ ਪਾਣੀ ਜਾ ਰਿਹਾ, ਪਾਣੀ ਕਾਫੀ ਆ। ਭਾਜੀ ਪਾਣੀ ਉਦਣ ਦਾ ਘਟਿਆ ਆ ਜਾਂ ਪਾਣੀ ਉਦਣ ਦਾ ਵਧਿਆ ਆ, ਕੀ ਸਿਸਟਮ ਆ?
ਪਾਣੀ ਉਦਣ ਦਾ ਘਟਿਆ ਕੁਛ।
ਘਟਿਆ ਆ ਕੁਛ, ਬਚਾਅ ਹੈਗਾ ਥੋੜਾ, ਠੀਕ ਆ।
ਬਚਾਅ ਹੈਗਾ।
ਇਹ ਜਿੱਦਣ ਜੀ ਬੰਨ ਟੁੱਟਿਆ ਆ, ਜਿੱਦਣ ਆਪਾਂ ਕਹਿੰਦੇ ਉਦਣ ਦਾ ਹੀ ਇਦਾਂ ਹੀ, ਇੱਥੋਂ ਹੀ ਸਮੱਸਿਆ ਆਈ ਆ।
ਹਾਂਜੀ, ਉਦੋਂ ਦਾ ਹੀ ਇਦਾਂ ਹੀ ਹੈ। ਇੱਥੋਂ ਸਮੱਸਿਆ ਆਈ ਤੇ ਇੱਥੋਂ ਪਾਣੀ ਸਾਰਾ ਉੱਥੇ ਗਿਆ।
ਆਜੋ ਦਿਖਾ ਦਈਏ ਮਾੜਾ ਜਿਹਾ ਉੱਥੋਂ ਕਿੱਥੋਂ ਆਈ ਆ,
ਹਾਂਜੀ ਹਾਂਜੀ।
ਵੱਡੇ ਬੰਨ ਬਚਾ ਵੀ ਇਹਦਾ ਹੀ ਆ।
ਆਜੋ। ਅੱਛਾ ਜੀ,
ਜੇ ਆ ਵੇਖੋ ਉਹ ਬੰਦ ਆ ਤੇ ਇਹਦਾ ਫਰਕ ਵੇਖੋ ਕਿੰਨਾ। ਜੇ ਬਾਈ ਚਾਂਸ ਆ ਨੋਚਾਂ ਰੋੜ, ਇਹ ਨੋਚ ਚਾਹੀਦੀ ਘੱਟੋ ਘੱਟ ਦੋ ਦੋ ਕਿੱਲੇ ਗਾਂ।
ਹਾਂਜੀ, ਅੱਛਾ ਜੀ,
ਜੇ ਬਾਈ ਚਾਂਸ ਇਹ ਨੋਚ ਰੁੜਦੀ ਆ ਤੇ ਆ ਬੰਨ ਵੱਡੇ ਬੰਨ ਨੂੰ ਖਤਰਾ ਵਾ, ਮੇਨ ਬੰਨ ਆ।
ਆ ਬੰਨੇ ਆ ਮੇਨ ਬੰਨ ਆਹ ਜਿਹੜਾ ਬੰਨ ਆ ਇਹ ਸਰਕਾਰੀ ਆ, ਆਹ ਵਾਲਾ?
ਕਿੰਨਾ ਫਰਕ ਆ। ਇਹ ਸਰਕਾਰੀ ਆ ਜੀ। ਨਹੀਂ ਨਹੀਂ, ਇਹ ਨਹੀਂ ਸਰਕਾਰੀ, ਉਹ ਸਰਕਾਰੀ ਆ।
ਅੱਛਾ ਜੀ, ਇਹ ਸਰਕਾਰੀ ਨਹੀਂਗਾ, ਇਹ ਐਡਵਾਂਸ ਬੰਨ ਆ।
ਆ ਹਾਂਜੀ ਹਾਂਜੀ, ਆਹ ਐਡਵਾਂਸ ਆ,
ਅੱਛਾ ਜੀ, ਆ ਜਿੱਥੇ ਆਪਾਂ ਜਾ ਰਹੇ ਐਡਵਾਂਸ ਆ।
ਇਹ ਉਹਨੂੰ ਬਚਾਉਣ ਵਾਸਤੇ ਆ।
ਅੱਛਾ ਜੀ, ਤੇ ਆ ਆਹ ਵਾਲਾ ਬੰਨ ਜਿਹੜਾ ਅੱਗੇ ਆ ਇਹ ਹੈਗਾ ਆ ਉਹ ਸਰਕਾਰੀ ਬੰਨ ਨੂੰ ਬਚਾਉਣ ਵਾਸਤੇ ਇਹ ਆਪ ਲੋਕਾਂ ਨੇ ਲਾਇਆ।
ਇੱਥੇ
ਹਾਂਜੀ
ਹਾਂਜੀ ਹਾਂਜੀ,
ਇਹ ਫੇਰ ਇਲੀਗਲ ਨਹੀਂ ਬਣ ਜਾਂਦਾ ਇੱਕ ਤਰ੍ਹਾਂ ਨਾਲ ਵੀ?
ਇਹ ਸੇਫਟੀ ਉਹਦੀ ਹੈ ਜੋ ਇਹ ਵੱਜਦਾ ਵਾ, ਤੁਸੀਂ ਦੇਖ ਲਓ, ਕੋਈ ਵੀ ਨਹੀਂ ਇੱਥੇ ਮੰਤਰੀ ਆਇਆ।
ਸੇਫਟੀ ਉਹਦੀ ਆ। ਜੇ ਜੇ।
ਹੁਣ ਸਾਰੇ ਇੱਥੇ ਆਉਣ ਲੱਗ ਗਏ ਜਿੱਦਣ ਦੀ ਬੰਨੀ ਟੁੱਟੀ ਆ।
ਹਾਂਜੀ
ਆ ਜੀ ਇਹ ਸਰਕਾਰ ਦਾ ਤੇ ਕਰਦੇ ਆ ਜ਼ਿਮੀਂਦਾਰ।
ਜੀ ਜੀ
ਲਗਭਗ ਇਹਦੇ ਵਿੱਚ ਹਜ਼ਾਰ ਕਿੱਲਾ ਪੈਲੀ ਦਾ ਵਾ ਤੇ ਗਰੀਬ ਲੋਕ ਆ, ਵਿੱਚ ਸਕੂਲ ਵੀ ਆ, ਧੱਕਾ ਬਸਤੀ ਪਿੰਡ ਵੀ ਆ ਸਾਰਾ ਜਿਹੜਾ ਰੋਡ ਤੇ ਉੱਥੋਂ।
ਜੀ, ਹਾਂ ਉਹ ਦਿਖਾਲ ਦਿੱਤਾ ਸੀ ਅੱਗੇ।
ਹਾਂਜੀ, ਇੱਥੋਂ ਦਾ ਦੋ ਫੁੱਟ ਪਾਣੀ ਇੱਥੋਂ ਨਿਕਲਿਆ, ਉੱਥੇ ਜਾ ਕੇ ਵੱਡੇ ਬੰਨ ਨੂੰ ਖਤਰਾ ਹੋ ਜਾਂਦਾ, ਉੱਥੇ ਜਾ ਕੇ ਦਸ ਫੁੱਟ ਪਾਣੀ ਬਣ ਜਾਂਦਾ, ਇੱਥੋਂ ਨਿਕਲਿਆ।
ਹਾਂਜੀ ਜੀ, ਹੂੰ
ਇਹ ਬਹੁਤ ਜ਼ਰੂਰੀ ਆ, ਮੇਨ ਬੰਨ ਲੱਗ ਆ ਗਿਆ ਬਿਲਕੁਲ।
ਇੱਥੇ ਪੱਥਰ ਨੋਚਾਂ ਸਰਕਾਰ ਲਾ ਸਕਦੀ ਆ, ਸਰਕਾਰ ਕੋਈ ਮਦਦ ਦੇਵੇ, ਇਹ ਬੰਨ ਬਾਜੇ ਤੇ ਇਹਨੂੰ ਨਾਲ ਇਹਦੀ ਮਦਦ ਪੂਰੀ ਨਾਲ ਪੱਥਰ ਲਾ ਕੇ ਸਪੋਰਟ ਦਿੱਤੀ ਜਾਵੇ ਤਾਂ।
ਜੀ। ਪਰ ਇੱਕ ਇਹ ਵੀ ਆ, ਮੈਂ ਇੱਕ ਮੇਰਾ ਇੱਕ ਸਵਾਲ ਆ ਵੈਸੇ ਵੀ ਆ, ਜਿੱਦਾਂ ਹੁਣ ਆਪਾਂ ਬਿਲਕੁਲ ਦਰਿਆ ਦੇ ਉੱਤੇ ਆ, ਦਰਿਆਵਾਂ ਨੂੰ ਬਿਲਕੁਲ ਨਾਲ ਨਾਲ ਬੰਨ ਮਾਰਨੇ, ਇਹ ਤੁਹਾਨੂੰ ਨਹੀਂ ਲੱਗਦਾ ਵੀ ਥੋੜਾ ਇੰਪੋਸੀਬਲ ਕੰਮ ਆ, ਵੀ ਇਹ ਪੋਸੀਬਲ ਜਿਹਾ ਨਹੀਂ ਕੰਮ ਹੈਗਾ?
ਹਾਂਜੀ ਹਾਂਜੀ ਹਾਂਜੀ। ਇੱਥੋਂ ਬਿਨ
ਕਿਉਂਕਿ ਦਰਿਆ ਨੂੰ ਆਪਾਂ ਕਿੱਦਾਂ ਰੋਕ ਲਾਂਗੇ ਦਰਿਆ ਨੂੰ?
ਮੇਰੀ ਗੱਲ ਸੁਣੋ, ਦਰਿਆ ਬਹੁਤ ਦੂਰ ਸੀ ਇੱਥੋਂ, ਉਹ ਪਿੱਛੇ
ਅੱਛਾ ਜੀ।
ਬਾਅਦ ਜਿੱਥੇ ਆ ਦੱਸੋ।
ਇੱਥੋਂ ਦੋਵੇਂ ਬੰਨੇ ਦਰਿਆ ਜਿਹੜਾ ਨਾ ਉਹ ਖੇਡ ਰਿਹਾ, ਆਪਣੀ ਮਰਜ਼ੀ ਕਰ ਰਿਹਾ। ਕਦੀ ਦਸ ਕਿੱਲੇ ਉਧਰ, ਕਦੀ ਦਸ ਕਿੱਲੇ, ਵੀਹ ਕਿੱਲੇ, ਪੰਜਾਹ ਕਿੱਲੇ ਉਧਰ।
ਪਾਣੀ ਇੱਦਾਂ ਹੀ ਹੁੰਦੇ ਜੀ।
ਹਾਂਜੀ, ਮੇਨ ਮੇਨ ਦਰਿਆ ਆਪਣੀ ਜਗ੍ਹਾ ਛੱਡ ਕੇ ਹੁਣ ਅੱਗੇ ਉਹ ਚੱਕ ਬਨਾਲਾ ਪਿੰਡ ਉਧਰ ਨੂੰ ਚਲ ਗਿਆ, ਆਪਣਾ ਉਹ ਮਢਾਲਾ ਛੰਨਾ ਉੱਥੇ ਚਲ ਗਿਆ ਮੇਨ ਬੰਨ ਦੇ ਲਾਗੇ।
ਜੀ ਹਾਂਜੀ ਹਾਂਜੀ ਹਾਂ
ਅੱਛਾ, ਸਰਕਾਰ ਫਿਰ ਵੀ ਇਹ ਜਿਹੜਾ ਹੁਣ ਕਿੱਲਾ ਰਹਿ ਗਿਆ ਇਹ ਢਾਹ ਕੇ ਉਸ ਮੇਨ ਬੰਨ ਨਾਲ ਫਿਰ ਵੀ ਪਿੱਛੇ ਥੋੜਾ ਲੱਗਣਾ ਬੰਨ,
ਫਿਰ ਵੀ ਜਾਣਾ ਹੀ ਆ, ਫਿਰ ਵੀ
ਜੀ
ਫਿਰ ਵੀ ਆਪਾਂ ਅੱਗੇ ਨੂੰ ਆਉਣਾ।
ਜਾਣਾ ਉੱਥੇ ਉਹਨੇ।
ਇਹ ਬਲਵੰਤ ਸਿੰਘ ਨੇ ਨੋਚਾਂ ਲਾਈਆਂ ਸੀਗੀਆਂ ਅੱਗੇ ਦੂਰ ਤੱਕ ਲੰਮੀਆਂ ਵਧਾਉਣ ਲਈ, ਪੱਥਰ ਲਾਉਣ ਲਈ।
ਜੀ।
ਉਹਦੇ ਰਾਜ ਤੋਂ ਬਾਅਦ ਇਹਦੇ ਵੱਲ ਕਿਸੇ ਨੇ, ਭਾਵੇਂ ਕੋਈ ਅਕਾਲੀ ਤੇ ਭਾਵੇਂ ਕੋਈ ਕਾਂਗਰਸ ਆ, ਕਿਸੇ ਨੇ ਇਹਦੇ ਵੱਲ ਕੋਈ ਨਿਗਾਹ ਨਹੀਂ ਮਾਰੀ।
ਐਸ ਬੰਨ ਬਾਰੇ ਆ ਇੱਥੇ ਆਪਾਂ ਹੁਣ ਖੜੇ ਆ
ਹਾਂਜੀ, ਆ ਸਿਰਫ ਤੇ ਸਿਰਫ ਜਦੋਂ ਹੁਣ ਆਹ ਆਫਤ ਆਉਂਦੀ ਆ ਨਾ, ਹੁਣ ਸਾਰੇ ਜੋ ਵੀ ਇੱਥੇ ਆ, ਜਿੰਨੇ ਵੀ ਲੀਡਰ ਆ, ਸਾਰੇ ਆ ਕੇ ਪਹੁੰਚੇ ਆ ਤੇ ਉਹਨਾਂ ਦੇਖਿਆ ਵਾ, ਪਰ ਇਹਦਾ ਪ੍ਰਬੰਧ ਪਹਿਲੋਂ ਕੋਈ ਨਹੀਂ ਇਹਦਾ ਹੋ ਰਿਹਾ, ਜਾਂ ਦਿਨ ਚਾਰ ਲੰਘ ਗਏ, ਬਾਅਦ ਚ ਵੀ ਕੋਈ ਨਹੀਂ ਇੱਥੇ ਬੌੜਦਾ।
ਇਹ ਬੰਨੀ ਨਾ ਹੁੰਦੀ ਉਦਣ, ਇਹ ਬੰਨੀ ਦਾ ਕਰਕੇ ਬੰਨ ਦਾ ਬਚਾਅ ਨਾ ਹੁੰਦੀ, ਇਹ
ਜੀ।
ਮਹੀਨਾ ਹੋ ਗਿਆ, ਨਹੀਂ ਤਾਂ
ਸਿੱਧੀ ਢਾਹ ਲੱਗਦੀ ਜਿੱਦਾਂ ਦਰਿਆ ਦੀ, ਇਹ ਬੰਨੀ ਰੋਕਦੀ ਇਹਨੂੰ।
ਅੱਛਾ ਜੀ।
ਜਦੋਂ ਪਾਣੀ ਲੱਗਦਾ ਇਸ ਬੰਨੀ ਦੇ ਨਾਲ, ਵੱਡੇ ਬੰਨ ਨੂੰ ਖਤਰਾ ਪੈਦਾ ਹੁੰਦਾ ਵਾ ਜੇ ਬੰਨੀ ਨਾ ਹੋਵੇ ਤੇ।
ਹੂੰ ਹੂੰ
ਆਹ ਦੇਖੋ, ਨਿਗਾਹ ਮਾਰੋ ਕੈਮਰਾ ਕਿੰਨੀ ਦੂਰ, ਅੱਧਾ ਕਿੱਲਾ ਇੱਕ ਸਾਰਾ ਬੰਨ ਰਹਿ ਗਿਆ ਵੱਡਾ। ਜੇ ਇਹ ਬੰਨੀ ਨਾ ਹੁੰਦੀ ਤੇ ਇੱਕ ਅੱਧੇ ਦਾ ਬੰਨ ਰੁੜ ਜਾਣਾ, ਜੇ ਇਸ ਹਿਸਾਬ ਨਾਲ ਪਾਣੀ ਦੀ ਸਪੀਡ ਸੀ ਤੇ ਪਾਣੀ ਜਿੰਨੇ ਜ਼ੋਰ ਨਾਲ ਚੱਲ ਰਿਹਾ ਸੀ।
ਹੂੰ ਹੂੰ
ਤੁਸੀਂ ਪਿੱਛੇ ਤੱਕ ਕੈਮਰਾ ਪਾ ਕੇ ਦੇਖੋ ਪਾਣੀ ਕਿੰਨਾ ਤੇਜ਼।
ਇਸ
ਉਹ ਬੰਨੀ ਤੇ ਬਚਾਈ ਆ, ਨਹੀਂ ਪਾਣੀ ਸਾਰਾ ਇਹਨੂੰ ਜਾਣਾ ਹੀ ਨਹੀਂ
ਪਿੱਛੇ ਕੈਮਰਾ ਮਾਰ ਕੇ ਦੇਖੋ
ਬਿਲਕੁਲ ਬਿਲਕੁਲ। ਨਹੀਂ ਨਹੀਂ,
ਜਾਣਾ,
ਤੇਜ਼ ਪਾਣੀ ਚੱਲ ਰਿਹਾ, ਦੇਖੋ ਮਾਰੋ ਕੈਮਰਾ।
ਪਾਣੀ ਦੇਖੋ, ਪਾਣੀ ਦੇਖੋ, ਪਾਣੀ ਬਿਨਾਂ ਸ਼ੱਕ ਬਹੁਤ ਜ਼ਿਆਦਾ ਦੇਖੋ ਤੇਜ਼ ਆ, ਇਹ 'ਚ ਕੋਈ ਦੋ ਰਾਵਾਂ ਨਹੀਂ
ਇਹਨੂੰ ਜਾਣਾ ਸੀਗਾ।
ਹਜੇ ਪਾਣੀ ਦੀ ਸੀਮਤ ਬਹੁਤ ਘਟ ਚੁੱਕੀ ਆ।
ਜੀ।
ਇਹ ਬੰਨ ਦੇ ਬਰੋਬਰ ਪਾਣੀ ਵਗਦਾ ਸੀਗਾ।
ਜੀ।
ਜੇ ਇਹ ਬੰਨੀ ਕਾਮਯਾਬ ਹੁੰਦੀ, ਅੱਜ ਇਹ ਬਾਰਾਂ ਸੌ ਏਕੜ ਨਾ ਡੁੱਬਦਾ ਤੇ ਨਾ ਧੱਕਾ ਬਸਤੀ ਉੱਜੜ ਕੇ ਕਿਤੇ ਬੰਨਾਂ ਤੇ ਬਹਿੰਦੀ।
ਦੋਸਤੋ, ਇਹ ਲੋਕ ਵੀ ਇਨਸਾਨ ਨੇ। ਜਲੰਧਰ ਜ਼ਿਲ੍ਹਾ ਆ ਤੇ ਜਲੰਧਰ ਜ਼ਿਲ੍ਹੇ ਦੇ ਵਿੱਚ ਜਾਣੀ ਜਿਹਨੂੰ ਅਸੀਂ ਐਨ ਆਰ ਆਈ ਏਰੀਆ ਕਹਿੰਦੇ ਨਾ ਜਲੰਧਰ ਨੂੰ, ਇਹ ਉਸੇ ਜਲੰਧਰ ਦਾ ਹੀ ਇਲਾਕਾ ਆ, ਦਰਿਆ ਦੇ ਉੱਤੇ ਨੇ। ਤਾਂ ਤੁਸੀਂ ਇਹਨਾਂ ਦੀ ਜ਼ਿੰਦਗੀ ਨੂੰ ਨਾ ਸੋਚ ਵੀ ਨਹੀਂ ਸਕਦੇ ਆਪਾਂ ਵੀ ਕਿੰਨੀ ਔਖੀ ਜ਼ਿੰਦਗੀ ਇਹਨਾਂ ਦੀ। ਸ਼ਾਇਦ ਜੇ ਵਧੀਆ ਪ੍ਰਬੰਧ ਹੋ ਜਾਣ, ਦਰਿਆਵਾਂ ਦੀ ਸਹੀ ਸਫਾਈ ਹੋ ਜਾਏ, ਇਸੇ ਤਰ੍ਹਾਂ ਬੰਨ ਜਿਹੜੇ ਨੇ ਇਹਨਾਂ ਦੇ ਬੰਨਾਂ ਦਾ ਕੁਝ ਹੋ ਜਵੇ, ਇਹ ਜਿੱਥੋਂ ਜਿੱਥੋਂ ਹੋਣ ਵਾਲੇ ਪੱਕੇ ਜਾਂ ਜਿੱਥੋਂ ਜਿੱਥੋਂ ਹਰ ਸਾਲ ਉੱਥੇ ਕੰਮ ਹੋਣਾ ਚਾਹੀਦਾ ਉੱਥੇ ਕੰਮ ਹੋ ਜਵੇ। ਤੇ ਨਾਲ ਮੈਂ ਇੱਕ ਗੱਲ ਹੋਰ ਐਡ ਕਰ ਦਵਾਂ ਵੀ ਜੇ ਫੇਰ ਭਾਈ ਕੋਈ ਨਜਾਇਜ਼ ਬੈਠਾ ਜਿਹੜਾ ਕੋਈ ਗਲਤ ਕੰਮ ਕਰ ਰਿਹਾ, ਉਹਨੂੰ ਉੱਥੋਂ ਹਟਾਇਆ ਜਾਵੇ ਵੀ ਨਹੀਂ ਯਾਰ ਤੁਸੀਂ ਇੱਥੇ ਧੱਕਾ ਆ, ਤਾਂ ਫਿਰ ਉਹ ਵੀ ਮੇਰੇ ਖਿਆਲ ਨਾਲ ਹੋ ਜਵੇ ਨਾਲ ਦੀ ਨਾਲ, ਤਾਂ ਇਹਨਾਂ ਦਾ ਇਹ ਬਚਾਅ ਹੋ ਸਕਦਾ ਲੋਕਾਂ ਦਾ, ਕਿਉਂਕਿ ਇਹਨਾਂ ਨੂੰ ਯਾਰ ਇੱਦਾਂ ਬੈਠਿਆਂ ਨੂੰ ਦੇਖ ਨਹੀਂ ਹੁੰਦਾ। ਸੋਚੋ ਆਪਾਂ ਇੱਦਾਂ ਤੰਬੂਆਂ 'ਚ ਤਰਪਾਲਾਂ 'ਚ ਬੈਠੇ ਹੋਈਏ ਤੇ ਉੱਤੋਂ ਮੀਂਹ ਬਾਰਿਸ਼ ਦੇ ਦਿਨ ਆ, ਹਜੇ ਵੀ ਬਾਰਿਸ਼ਾਂ ਬਹੁਤ ਹੋ ਰਿਹਾ, ਮੀਂਹ ਬਹੁਤ ਪੈ ਰਿਹਾ ਪੰਜਾਬ 'ਚ, ਤੇ ਆਪਣੀ ਸੋਚ ਤੋਂ ਪਰੇ ਆ ਕੰਮ, ਆਪਾਂ ਸੋਚ ਨਹੀਂ ਸਕਦੇ। ਕਦੇ ਆਇਓ। ਤੇ ਇਹ ਇਲਾਕੇ ਦੀ ਇੱਕ ਹੋਰ ਮੈਂ ਕਹਿ ਦਵਾਂ ਥੋੜਾ ਜਿਹਾ ਯਾਰ, ਮੀਡੀਆ ਕਵਰੇਜ ਬਹੁਤ ਘੱਟ ਆ। ਜਿਹੜੇ ਵੀ ਦੋਸਤ ਮੀਡੀਆ ਵਾਲੇ ਵੀਡੀਓ ਕੋਈ ਦੇਖੇ, ਕੋਈ ਵਲੌਗਰ ਦੇਖਦਾ, ਮੈਂ ਕਹਿੰਦਾ ਯਾਰ ਉਹ ਜ਼ਰੂਰ ਆਇਓ ਇੱਥੇ। ਕਾਰਨ ਇਹ ਆ, ਇਹਨਾਂ ਦੀ ਆਵਾਜ਼ ਆਪਾਂ ਸਰਕਾਰ ਤੱਕ, ਲੋਕਾਂ ਤੱਕ ਪਹੁੰਚਾਈਏ ਜਿੰਨੇ ਕੁ ਦੀ ਪਹੁੰਚਦੀ। ਤੇ ਸਾਡੇ ਜਿਹੜੇ ਜਲੰਧਰ ਦੇ ਇਧਰੋਂ ਮੋਗਾ ਸਾਈਡ ਕੋਈ ਦੋਸਤ ਹੈਗੇ ਆ ਜਾਂ kapurthala ਸਾਈਡ ਤੋਂ ਆ, ਜ਼ਰੂਰ ਯਾਰ ਇਸ ਇਲਾਕੇ 'ਚ ਆਇਓ, ਕਿਉਂਕਿ ਮੈਨੂੰ ਲੱਗਦਾ ਵੀ ਇਹਨਾਂ ਦੀ ਆਵਾਜ਼ ਥੋੜੀ ਜਿਹੀ ਜਿਹੜੀ ਆ ਉਹ ਹੁਣ ਟੀਵੀ ਤੇ ਤੁਹਾਨੂੰ ਕਿਤੇ ਸੁਣਨੀ ਨਹੀਂ। ਕਾਰਨ ਇਹ ਆ ਕਿ ਇਹ ਉਹਨਾਂ ਹਾਈਲਾਈਟ ਨਹੀਂ ਹਜੇ ਤੱਕ ਹੋ ਸਕੇ। ਜਿੱਦਣ ਮੈਂ ਪਹਿਲੀ ਵੀਡੀਓ ਬਣਾਈ ਸੀ ਉਦੋਂ ਡਰ ਸੀ ਕਿ ਇੱਥੇ ਕੰਮ ਖਰਾਬ ਹੋ ਜਾਣਾ, ਥੋੜਾ ਹੋ ਵੀ ਚੁੱਕਾ ਸੀ, ਪਰ ਅੰਤ ਨੂੰ ਜਿਹੜਾ ਖਦਸ਼ਾ ਸੀਗਾ ਉਹ ਕੰਮ ਹੋ ਗਿਆ। ਜਿੱਥੋਂ ਪਾਣੀ ਆਉਣਾ ਸੀ ਉਹ ਤੁਹਾਨੂੰ ਦਿਖਾਲਤੀ ਥਾਂ, ਉੱਥੋਂ ਪਾਣੀ ਆ ਗਿਆ। ਤੇ ਹੁਣ ਮੈਨੂੰ ਲੱਗਦਾ ਵੀ ਸ਼ਾਇਦ ਇਹ ਨੁਕਸਾਨ ਹਜੇ ਇਹਦਾ ਅੰਦਾਜ਼ਾ ਨਹੀਂ ਲੱਗਣਾ ਆਪਾਂ ਤੋਂ। ਤੇ ਖੈਰ ਦੋਸਤੋ, ਧੰਨਵਾਦ ਆ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਲਈ, ਇਹਨਾਂ ਦੀ ਆਵਾਜ਼ ਚੱਕਣ ਲਈ। ਜਿਵੇਂ ਆਪਾਂ ਪਹਿਲਾਂ ਬੇਨਤੀ ਕੀਤੀ ਆ ਵੀਡੀਓ 'ਚ, ਉਹ ਸਾਰਾ ਕੁਝ ਜਿਹੜਾ ਹੈਗਾ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਵਾਲਾ ਬਟਨ ਦਬਾ ਦਿਓ, ਔਰ ਚੈਨਲ ਤੇ ਜੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।